ਹੋਈ ਬਰਫ਼ਬਾਰੀ ਦਾ ਮੈਦਾਨੀ ਇਲਾਕਿਆਂ ਦੇ ਵਿੱਚ ਵੀ ਅਸਰ ਵੇਖਣ ਨੂੰ ਮਿਲਿਆ। ਮੌਸਮ ਵਿਭਾਗ ਨੇ ਪੰਜਾਬ ਸਣੇ ਚੰਡੀਗੜ੍ਹ 'ਚ ਸੀਤ ਲਹਿਰ ਨੂੰ ਲੈ ਕੇ ਅਲਰਟ ਜਾਰੀ ਕੀਤਾ ਹੈ। ਜ਼ਿਆਦਾਤਰ ਸ਼ਹਿਰਾਂ 'ਚ ਸੰਘਣੀ ਧੁੰਦ ਦੇ ਅਸਾਰ ਨੇ। ਚਾਰ ਜਨਵਰੀ ਨੂੰ ਬੱਦਲਵਾਈ ਤੇ ਕੁਝ ਇਲਾਕਿਆਂ 'ਚ ਮੀਂਹ ਦੀ ਸੰਭਾਵਨਾ ਹੈ। ਪਹਾੜਾਂ 'ਚ ਬਰਫ਼ਬਾਰੀ ਦਾ ਮੈਦਾਨੀ ਇਲਾਕਿਆਂ 'ਚ ਵੀ ਅਸਰ ਵੇਖਣ ਨੂੰ ਮਿਲ ਰਿਹਾ ਹੈ। ਮੌਸਮ ਵਿਭਾਗ ਨੇ ਪੰਜਾਬ ਸਣੇ ਚੰਡੀਗੜ੍ਹ 'ਚ ਸੀਤ ਲਹਿਰ ਨੂੰ ਲੈ ਕੇ ਅਲਰਟ ਜਾਰੀ ਕੀਤਾ ਹੈ। ਜ਼ਿਆਦਾਤਰ ਸ਼ਹਿਰਾਂ 'ਚ ਸੰਘਣੀ ਧੁੰਦ ਦੇ ਆਸਾਰ, ਚਾਰ ਜਨਵਰੀ ਨੂੰ ਬੱਦਲਵਾਈ ਤੇ ਕੁਝ ਇਲਾਕਿਆਂ 'ਚ ਮੀਂਹ ਦੀ ਸੰਭਾਵਨਾ ਹੈ। ਪੰਜਾਬ ਤੇ ਚੰਡੀਗੜ੍ਹ ਦੇ ਵਿੱਚ ਅੱਜ ਵੀ ਕੋਹਰੇ ਦਾ ਕਹਿਰ, ਧੁੰਦ ਦਾ ਕਹਿਰ ਲਗਾਤਾਰ ਜਾਰੀ ਹੈ। ਲਗਾਤਾਰ ਸੰਘਣੀ ਧੁੰਦ ਪੈ ਰਹੀ ਹੈ। ਪਹਾੜੀ ਇਲਾਕਿਆਂ ਵਿੱਚ ਬਰਫ਼ਬਾਰੀ ਹੋਈ ਹੈ ਤੇ ਮੈਦਾਨੀ ਇਲਾਕਿਆਂ 'ਚ ਠੰਡ ਨੇ ਜ਼ੋਰ ਫੜ ਲਿਆ ਹੈ। ਹੱਡ ਠਾਰਵੀਂ ਸਰਦੀ ਲੋਕਾਂ ਨੂੰ ਘਰਾਂ ਵਿੱਚ ਰਹਿਣ ਨੂੰ ਮਜਬੂਰ ਕਰ ਰਹੀ ਹੈ। ਆਉਂਦੇ ਦਿਨਾਂ ਦੇ ਵਿੱਚ ਤਾਪਮਾਨ ਥੋੜਾ ਵੱਧ ਸਕਦਾ ਹੈ। ਈਰਾਨ ਦੇ ਵਿੱਚ ਪੱਛਮੀ ਡਿਸਟਰਬੈਂਸ ਐਕਟਿਵ ਹੋ ਗਿਆ ਹੈ, ਜਿਸ ਦੇ ਚੱਲਦਿਆਂ ਜੰਮੂ ਕਸ਼ਮੀਰ ਦੇ ਵਿੱਚ ਸਾਈਕਲੋਨਿਕ ਸਰਕੂਲੇਸ਼ਨ ਸਕ੍ਰਿਆ ਹੋ ਗਿਆ ਹੈ। ਇਸ ਦੇ ਚੱਲਦਿਆਂ ਪੰਜ ਛੇ ਜਨਵਰੀ ਨੂੰ ਪੰਜਾਬ ਦੇ ਵਿੱਚ ਬਾਰਿਸ਼ ਦੇ ਆਸਾਰ ਬਣ ਰਹੇ ਨੇ, ਜਿਸ ਤੋਂ ਬਾਅਦ ਇੱਕ ਵਾਰ ਇੱਕ ਵਾਰ ਫਿਰ ਤੋਂ ਮੌਸਮ ਦੇ ਵਿੱਚ ਬਦਲਾਅ ਵੇਖਣ ਨੂੰ ਮਿਲ ਸਕਦਾ ਹੈ। ਚੰਡੀਗੜ੍ਹ ਤੇ ਪੰਜਾਬ ਦੇ ਲਈ ਮੌਸਮ ਵਿਭਾਗ ਦੇ ਵੱਲੋਂ ਹਾਲੇ ਕੋਈ ਅਲਰਟ ਜਾਰੀ ਵੇਖਣ ਨੂੰ ਮਿਲ ਰਿਹਾ ਹੈ। ਸੰਘਣੀ ਧੁੰਦ ਪੈ ਰਹੀ ਹੈ, ਆਵਾਜਾਈ ਮੱਠੀ ਪੈ ਗਈ ਹੈ, ਵਿਜ਼ਿਬਿਲਟੀ ਜ਼ੀਰੋ ਹੈ ਤੇ ਲੋਕ ਵਾਹਨਾਂ ਦੀਆਂ ਬੱਤੀਆਂ ਜਗਾ ਕੇ ਆਪੋ ਆਪਣੇ ਡੈਸਟੀਨੇਸ਼ਨਸ, ਆਪੋ ਆਪਣੀਆਂ ਮੰਜ਼ਿਲਾਂ ਤੇ ਪਹੁੰਚ ਰਹੇ ਨੇ। ਪੰਜਾਬ ਸਣੇ ਬਾਕੀ ਸ਼ਹਿਰਾਂ ਦੇ ਮੌਸਮ ਦੀ ਹਾਲ, ਬਾਕੀ ਰਾਜਾਂ ਦੇ ਮੌਸਮ ਦੀ ਹਾਲ ਬਿਆਨੀ ਕਰੀਏ ਤਾਂ ਪੂਰਾ ਉੱਤਰ ਭਾਰਤ ਠੰਡ ਦੀ ਜਕੜ ਦੇ ਵਿੱਚ ਹੈ। ਤੁਸੀਂ ਵੀ ਦੇਖ ਸਕਦੇ ਹੋ ਤਸਵੀਰਾਂ, ਤਾਪਮਾਨ ਦੇ ਵਿੱਚ ਗਿਰਾਵਟ ਆਈ ਹੈ। ਸੰਘਣੀ ਧੁੰਦ ਕਾਰਨ ਆਵਾਜਾਈ ਪ੍ਰਭਾਵਿਤ ਹੈ। ਹੁਣ ਤੁਹਾਨੂੰ ਅੱਠ ਤਸਵੀਰਾਂ ਵਿਖਾਉਣੇ ਆ। ਅੱਠ ਤਸਵੀਰਾਂ ਕੋਟਕਪੂਰਾ, ਮੁਕਤਸਰ, ਚੰਡੀਗੜ੍ਹ ਦੇ ਸਣੇ ਮਾਨਸਾ, ਫਰੀਦਕੋਟ, ਅੰਬਾਲਾ, ਕਪੂਰਥਲਾ ਤੇ ਨਵਾਂ ਸ਼ਹਿਰ ਦੀਆਂ ਨੇ। ਤੁਸੀਂ ਵੀ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਸਰਦੀ ਜ਼ੋਰ ਫੜ ਰਹੀ ਹੈ ਅਤੇ ਲਗਾਤਾਰ ਧੁੰਦ ਜਿਹੜੀ ਹੈ ਛਾਈ ਹੋਈ ਹੈ, ਲੋਕਾਂ ਨੂੰ ਕੁਝ ਵੀ ਵਿਖਾਈ ਨਹੀਂ ਦੇ ਰਿਹਾ। ਸੰਘਣੀ ਧੁੰਦ ਦੇ ਚੱਲਦਿਆਂ ਹਦਾਇਤਾਂ ਵੀ ਟ੍ਰੈਫਿਕ ਪੁਲਿਸ ਦੇ ਵੱਲੋਂ ਜਾਰੀ ਕੀਤੀਆਂ ਗਈਆਂ ਨੇ। ਕੋਟਕਪੂਰਾ, ਸ੍ਰੀ ਮੁਕਤਸਰ ਸਾਹਿਬ, ਚੰਡੀਗੜ੍ਹ, ਮਾਨਸਾ, ਫਰੀਦਕੋਟ, ਅੰਬਾਲਾ, ਕਪੂਰਥਲਾ, ਨਵਾਂ ਸ਼ਹਿਰ ਦੀਆਂ ਤਸਵੀਰਾਂ ਨੇ। ਤੁਸੀਂ ਵੀ ਦੇਖ ਸਕਦੇ ਹੋ ਲੋਕ ਆਪਣੇ ਆਪ ਨੂੰ ਢੱਕ ਕੇ ਬਾਹਰ ਨਿਕਲ ਰਹੇ ਨੇ। ਸੰਘਣੀ ਧੁੰਦ ਹੈ। ਮਾਨਸਾ, ਨਵਾਂ ਸ਼ਹਿਰ ਦੀਆਂ ਤਸਵੀਰਾਂ, ਚੰਡੀਗੜ੍ਹ ਦੇ ਵਿੱਚ ਵੀ ਸੰਘਣੀ ਧੁੰਦ ਹੈ, ਕੋਟਕਪੂਰਾ ਦੇ ਵਿੱਚ ਵੀ, ਮੁਕਤਸਰ, ਅੰਬਾਲਾ, ਕਪੂਰਥਲਾ, ਫਰੀਦਕੋਟ ਦੀਆਂ ਤਸਵੀਰਾਂ ਤੁਸੀਂ ਆਪਣੀ ਟੀਵੀ ਸਕਰੀਨ ਤੇ ਵੇਖ ਪਾ ਰਹੇ ਹੋ।
ਤਾਂ ਸੰਘਣੀ ਧੁੰਦ ਦੇ ਚੱਲਦਿਆਂ ਟ੍ਰੈਫਿਕ ਪੁਲਿਸ ਦੇ ਵੱਲੋਂ ਹਦਾਇਤਾਂ ਜਾਰੀ ਨੇ। ਧੁੰਦ ਵਿੱਚ ਗੱਡੀ ਚਲਾਉਂਦੇ ਸਮੇਂ ਪਾਰਕਿੰਗ ਤੇ ਫੋਗ ਲਾਈਟਾਂ ਚਾਲੂ ਰੱਖਣ ਦੇ ਹੁਕਮ ਦਿੱਤੇ ਗਏ ਨੇ। ਟ੍ਰੈਫਿਕ ਪੁਲਿਸ ਨੇ ਲੋਕਾਂ ਨੂੰ ਸੁਰੱਖਿਅਤ ਰਹਿਣ ਦੀਆਂ ਹਦਾਇਤਾਂ ਦਿੱਤੀਆਂ ਨੇ। ਸੰਘਣੀ ਧੁੰਦ ਦੇ ਚੱਲਦਿਆਂ ਐਡਵਾਈਜ਼ਰੀ ਟ੍ਰੈਫਿਕ ਪੁਲਿਸ ਦੇ ਵੱਲੋਂ ਜਾਰੀ ਕਰ ਦਿੱਤੀ ਗਈ ਹੈ। ਧੁੰਦ ਦੇ ਵਿੱਚ ਗੱਡੀ ਚਲਾਉਂਦੇ ਸਮੇਂ ਪਾਰਕਿੰਗ ਅਤੇ ਧੁੰਦ ਵਿੱਚ ਗੱਡੀ ਚਲਾਉਂਦੇ ਸਮੇਂ ਫੋਗ ਲਾਈਟਾਂ ਚਾਲੂ ਰੱਖਣ ਦੇ ਹੁਕਮ ਦਿੱਤੇ ਗਏ ਨੇ। ਟ੍ਰੈਫਿਕ ਪੁਲਿਸ ਨੇ ਲੋਕਾਂ ਨੂੰ ਸੁਰੱਖਿਅਤ ਰਹਿਣ ਦੀਆਂ ਹਦਾਇਤਾਂ ਦਿੱਤੀਆਂ ਨੇ। ਤੁਸੀਂ ਵੀ ਤਸਵੀਰਾਂ ਦੇਖ ਸਕਦੇ ਹੋ। ਅਟੈਂਸ਼ਨ ਪਲੀਜ਼ ਲਿਖੇ ਇੱਕ ਪੋਸਟਰ ਹੈ ਜਿਹੜਾ ਉਹ ਜਾਰੀ ਕੀਤਾ ਗਿਆ ਕਿ ਫੋਗ ਚੱਲ ਰਹੀ ਹੈ, ਡਰਾਈਵ ਕੇਅਰਫੁਲੀ।
ਮੇਰੇ ਲਈ ਨਾ ਵੇਖੋ।
ਲਗਾਤਾਰ ਸਰਦੀ ਆਪਣਾ ਕਹਿਰ ਵਿਖਾ ਰਹੀ ਹੈ। ਹੱਡ ਅਠਾਰਵੀਂ ਸਰਦੀ ਨੇ ਲੋਕਾਂ ਦਾ ਜਿਉਣਾ ਮੁਹਾਲ ਕਰ ਦਿੱਤਾ ਹੈ। ਸੰਘਣੀ ਧੁੰਦ ਪੈ ਰਹੀ ਹੈ। ਲੋਕ ਅੱਗ ਦੀਆਂ ਧੂਣੀਆਂ ਬਾਲ ਕੇ ਸਰਦੀ ਤੋਂ ਬਚਾਅ ਕਰਦੇ ਹੋਏ ਨਜ਼ਰ ਆ ਰਹੇ ਨੇ।
ਮੇਰੇ ਲਈ ਨਾ ਵੇਖੋ।
ਤੇ ਟ੍ਰੈਫਿਕ ਪੁਲਿਸ ਦੇ ਵੱਲੋਂ ਵੀ ਟ੍ਰੈਫਿਕ ਨੂੰ ਲੈ ਕੇ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਕਿ ਫੋਗ ਲਾਈਟਸ ਚਲਾ ਕੇ ਰੱਖੋ, ਠੰਡ ਤੋਂ ਬਚੋ। ਕਈ ਥਾਈਂ ਲੋਕਾਂ ਨੂੰ ਖੜ ਕੇ ਵੀ ਸਮਝਾਇਆ ਗਿਆ ਹੈ। ਸੰਘਣੀ ਧੁੰਦ ਦੇ ਚੱਲਦਿਆਂ ਅਕਸਰ ਹਾਦਸੇ ਹੋ ਜਾਂਦੇ ਨੇ ਤੇ ਪੁਲਿਸ ਅਜਿਹੇ ਦੇ ਵਿੱਚ ਲੋਕਾਂ ਨੂੰ ਸਤਰਕ ਰਹਿਣ ਦੇ ਲਈ, ਚੌਕਸ ਰਹਿਣ ਦੇ ਲਈ ਅਪੀਲਾਂ ਕਰ ਰਹੀ ਹੈ।
ਮੇਰੇ ਲਈ ਨਾ
ਸੰਘਣੀ ਧੁੰਦ ਪੈ ਰਹੀ ਹੈ, ਪੰਜਾਬ ਭਰ ਦੇ ਵਿੱਚ ਹਾਲ ਖਰਾਬ ਹੋ ਚੁੱਕਿਆ ਹੈ।
ਮੇਰੇ ਲਈ ਨਾ ਵੇਖੋ। ਮੇਰੇ ਲਈ ਨਾ ਵੇਖੋ।
ਸਾਡੇ ਨਾਲ ਸਾਡੇ ਸਹਿਯੋਗੀ ਜੁੜ ਚੁੱਕੇ ਨੇ, ਭਰਤ ਸ਼ਰਮਾ ਬਿਆਸ ਤੋਂ ਸਾਡੇ ਨਾਲ ਜੁੜ ਚੁੱਕੇ ਨੇ, ਕੁਝ ਹੋਰ ਸਹਿਯੋਗੀ ਵੀ ਸਾਡੇ ਨਾਲ ਜੁੜੇ ਨੇ। ਤਾਂ ਭਰਤ ਦਾ ਰੁਖ ਕਰਾਂਗੇ। ਸਭ ਤੋਂ ਪਹਿਲਾਂ ਭਰਤ, ਅੰਮ੍ਰਿਤਸਰ ਸਭ ਤੋਂ ਠੰਡਾ ਰਹਿੰਦਾ ਜ਼ਿਆਦਾਤਰ, ਕੀ ਕੁਝ ਤਸਵੀਰਾਂ ਨੇ ਇਸ ਵਕਤ, ਕਿਸ ਤਰ੍ਹਾਂ ਦਾ ਸੂਰਤ ਹਾਲ ਅੰਮ੍ਰਿਤਸਰ ਦਾ?
ਸ਼ਹਿਰ ਦੀ ਗੱਲ ਕਰੀਏ ਤਾਂ ਨਿਊਨਤਮ ਟੈਂਪਰੇਚਰ, ਘੱਟ ਤੋਂ ਘੱਟ ਟੈਂਪਰੇਚਰ ਰਾਤ ਵੇਲੇ ਛੇ ਡਿਗਰੀ ਤੱਕ ਪਹੁੰਚ ਚੁੱਕਾ ਹੈ। ਤੇ ਲਗਾਤਾਰ ਅਸੀਂ ਤੁਹਾਨੂੰ ਤਸਵੀਰਾਂ ਵਿਖਾ ਰਹੇ ਅੰਮ੍ਰਿਤਸਰ ਸ਼ਹਿਰ ਦੀਆਂ, ਲਾਰੈਂਸ ਰੋਡ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਕਿ ਜਿਹੜੀ ਵਿਜ਼ਿਬਿਲਟੀ ਹੈ ਉਹ ਨਾ ਦੇ ਬਰਾਬਰ ਹੈਗੀ ਹੈ। ਸਵੇਰ ਦੇ ਨੌਂ ਵੱਜ ਚੁੱਕੇ ਆ, ਤੁਸੀਂ ਕੋਹਰਾ ਵੇਖ ਲਓ ਕਿੰਨਾ ਘਣਾ ਕੋਹਰਾ ਹੈਗਾ ਤੇ ਵਿਜ਼ਿਬਿਲਟੀ ਜਿਹੜੀ ਹੈ ਨਾ ਦੇ ਬਰਾਬਰ ਹੈ। ਦਿਨ ਵੇਲੇ ਹੀ ਜਿਹੜੀ ਯਾਤਾਯਾਤ ਹੈ ਉਸ ਦੀ ਰਫ਼ਤਾਰ ਹੈ ਉਹ ਘਟ ਚੁੱਕੀ ਹੋਈ ਹੈ। ਦਿਨ ਵੇਲੇ ਗੱਡੀਆਂ ਦੀ ਫੋਗ ਲਾਈਟ, ਹੈਡਲਾਈਟ ਜਿਹੜੀ ਆ ਔਨ ਕਰ ਦਿੱਤੀ ਗਈ ਹੈਗੀ। ਪਰ ਇੱਕ ਤੁਹਾਨੂੰ ਵੱਡੀ ਗੱਲ ਦੱਸਦੀ ਕਿ ਰਾਤ ਦੇ ਵੇਲੇ ਅੰਮ੍ਰਿਤਸਰ ਦੇ ਜੋ ਦਸ ਵਜੇ ਸੀਗੇ ਤੇ ਵਿਜ਼ਿਬਿਲਟੀ ਜਿਹੜੀ ਸੀਗੀ ਉਹ ਜ਼ੀਰੋ ਹੋ ਚੁੱਕੀ ਸੀ। ਅੰਮ੍ਰਿਤਸਰ ਵਿੱਚ ਅੰਤਰਰਾਸ਼ਟਰੀ ਸ਼੍ਰੀ ਗੁਰੂ ਰਾਮਦਾਸ ਜੀ ਏਅਰਪੋਰਟ ਵੀ ਹੈ ਤੇ ਰਾਤੀ ਦਸ ਵਜੇ ਤੋਂ ਬਾਅਦ ਅੰਮ੍ਰਿਤਸਰ ਏਅਰਪੋਰਟ ਵਿੱਚ ਕੋਈ ਵੀ ਫਲਾਈਟ ਜਿਹੜੀ ਆ ਉਹ ਲੈਂਡ ਨਹੀਂ ਹੋਈ ਸੀ, ਕਿਉਂਕਿ ਵਿਜ਼ਿਬਿਲਟੀ ਜ਼ੀਰੋ ਹੋ ਚੁੱਕੀ ਹੋਈ ਸੀ। ਤੇ ਜਿਹੜੀ ਦੇਰ ਰਾਤ ਸਾਢੇ ਦਸ ਵਜੇ ਫਲਾਈਟ ਲੈਂਡ ਹੋਣੀ ਸੀਗੀ ਅੰਮ੍ਰਿਤਸਰ ਅੰਤਰਰਾਸ਼ਟਰੀ ਏਅਰਪੋਰਟ ਤੇ, ਉਸ ਨੂੰ ਦਿੱਲੀ ਡਿਵਰਟ ਕਰ ਦਿੱਤਾ ਗਿਆ ਸੀਗਾ, ਜਿਸ ਤੋਂ ਬਾਅਦ ਕਹਿ ਸਕਦੇ ਲਗਾਤਾਰ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਠੰਡ ਦਾ ਪ੍ਰਕੋਪ, ਧੁੰਦ ਦਾ ਪ੍ਰਕੋਪ ਲਗਾਤਾਰ ਵੱਧਦਾ ਜਾ ਰਿਹਾ। ਤੇ ਜੇ ਟ੍ਰੇਨਾਂ ਦੀ ਗੱਲ ਕਰੀਏ, ਕਿਉਂਕਿ ਅੰਮ੍ਰਿਤਸਰ ਤੋਂ ਹੀ ਸਾਰੀ ਟ੍ਰੇਨਾਂ ਹੀ ਜਿਹੜੀ ਆ ਉਹ ਸ਼ੁਰੂਆਤ ਹੁੰਦੀ ਹੈ, ਤੇ ਅੰਮ੍ਰਿਤਸਰ ਤੋਂ ਵਿੱਚ ਟ੍ਰੇਨਾਂ ਤਿੰਨ ਤੋਂ ਚਾਰ ਰੱਦ ਕਰ ਦਿੱਤੀ ਗਈ ਤੇ ਜਿਹੜੀਆਂ ਟ੍ਰੇਨਾਂ ਚੱਲ ਵੀ ਰਹੀਆਂ ਉਹ ਵੀ ਤਿੰਨ ਤੋਂ ਚਾਰ ਘੰਟੇ ਦੇਰੀ ਦੇ ਨਾਲ ਚੱਲਦੀ ਹੋਈ ਨਜ਼ਰ ਆ ਰਹੀ ਹੈ। ਜੇ ਮੌਸਮ ਵਿਭਾਗ ਦੀ ਗੱਲ ਮੰਨੀਏ ਤਾਂ ਆਉਣ ਵਾਲੇ ਦਿਨਾਂ ਤੇ ਮੌਸਮ ਲਗਾਤਾਰ ਇਸ ਤਰ੍ਹਾਂ ਹੀ ਰਹੇਗਾ। ਯੈਲੋ ਅਲਰਟ ਜਾਰੀ ਜ਼ਰੂਰ ਕੀਤਾ ਗਿਆ ਵਾ ਧੁੰਦ ਨੂੰ ਲੈ ਕੇ, ਘਨੇ ਧੁੰਦ ਨੂੰ ਲੈ ਕੇ, ਤੇ ਅੱਜ ਜ਼ਰੂਰ ਕਿਤੇ ਨਾ ਕਿਤੇ ਅੰਮ੍ਰਿਤ ਪੰਜਾਬ ਦੇ ਕੁਝ ਹਿੱਸੇ ਦੇ ਵਿੱਚ ਬਰਸਾਤ ਹੋਣ ਦਾ ਵੀ ਅਨੁਮਾਨ ਲਗਾਇਆ ਜਾ ਰਿਹਾ। ਪਰ ਅਸੀਂ ਕਹਿ ਸਕਦੇ ਹਾਂ ਕਿ ਪਿਛਲੇ ਤਿੰਨ ਚਾਰ ਦਿਨ ਤੋਂ ਅੰਮ੍ਰਿਤਸਰ ਦੇ ਵਿੱਚ ਸੂਰਜ ਦੇਵਤਾ ਨੇ ਦਰਸ਼ਨ ਨਹੀਂ ਦਿੱਤੇ। ਪਰ ਤੁਹਾਨੂੰ ਦੱਸਦੇ ਕਿ ਟ੍ਰੈਫਿਕ ਪੁਲਿਸ ਦੀ ਗੱਲ ਕਰੀਏ, ਟ੍ਰੈਫਿਕ ਪੁਲਿਸ ਵੱਲੋਂ ਲਗਾਤਾਰ ਲੋਕਾਂ ਨੂੰ ਸਮਝਾਇਆ ਜਾ ਰਿਹਾ ਕਿ ਜੇਕਰ ਤੁਸੀਂ ਘਰੋਂ ਬਾਹਰ ਨਿਕਲਣਾ ਤੇ ਗੱਡੀਆਂ ਦੀ ਆਪਣੀ ਫੋਗ ਲਾਈਟ ਦਾ ਇਸਤੇਮਾਲ ਜ਼ਰੂਰ ਕੀਤਾ ਜਾਵੇ ਤੇ ਰਫ਼ਤਾਰ ਜ਼ਰੂਰ ਕਿਤੇ ਨਾ ਕਿਤੇ ਥੋੜੀ ਰੱਖੀ ਜਾਵੇ, ਸਲੋ ਰੱਖਿਆ। ਸੋ ਲਗਾਤਾਰ ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ, ਤਸਵੀਰਾਂ ਤੁਸੀਂ ਵੇਖ ਰਹੇ ਹੋ ਅੰਮ੍ਰਿਤਸਰ ਦਾ ਪੋਸ਼ ਇਲਾਕਾ ਲਾਰੈਂਸ ਰੋਡ ਹੈਗਾ, ਜਿਸ ਤਰ੍ਹਾਂ ਤੁਸੀਂ ਵੇਖ ਸਕਦੇ ਹੋ ਕਿ ਵਿਜ਼ਿਬਿਲਟੀ ਜਿਹੜੀ ਆ ਉਹ ਨਾ ਦੇ ਬਰਾਬਰ ਹੈ, ਧੁੰਦ ਜਿਹੜੀ ਆ ਬਹੁਤ ਜ਼ਿਆਦਾ ਹੋ ਚੁੱਕੀ ਹੈ। ਸੋ ਜਿਹੜੇ ਸਿਹਤ ਵਿਭਾਗ ਨੇ ਉਹਨਾਂ ਵੱਲੋਂ ਵੀ ਇਹ ਵੀ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ ਕਿ ਖਾਸ ਕਰਕੇ ਬਜ਼ੁਰਗਾਂ ਨੂੰ ਕਿ ਸਵੇਰ ਦੇ ਵੇਲੇ ਜਦੋਂ ਠੰਡ ਬਹੁਤ ਜ਼ਿਆਦਾ ਹੁੰਦੀ ਹੈ ਤਦ ਸੈਰ ਨਾ ਕੀਤੀ ਜਾਵੇ, ਕਿਉਂਕਿ ਜ਼ਿਆਦਾ ਸੈਰ ਕਰਨਾ ਉਹਨਾਂ ਦੇ ਦਿਲ ਦੇ ਲਈ ਜਿਹੜਾ ਕਾਫੀ ਹਾਨੀਕਾਰਕ ਹੋ ਸਕਦਾ। ਸੋ ਲਗਾਤਾਰ ਤਸਵੀਰਾਂ ਤੁਸੀਂ ਵੇਖ ਰਹੇ ਹੋ ਅੰਮ੍ਰਿਤਸਰ ਦੇ ਲਾਰੈਂਸ ਰੋਡ ਦੀਆਂ। ਸੋ ਲਗਾਤਾਰ ਲਾਰੈਂਸ ਰੋਡ ਦੀ ਤਸਵੀਰਾਂ ਵੇਖ ਰਹੇ ਹੋ, ਘਣੀ ਧੁੰਦ ਦਾ, ਵਿਜ਼ਿਬਿਲਟੀ ਜਿਹੜੀ ਹੈ ਦਸ ਤੋਂ ਵੀਹ ਮੀਟਰ ਦੀ ਜਿਹੜੀ ਵਿਜ਼ਿਬਿਲਟੀ ਹੈ, ਦਸ ਵੀਹ ਮੀਟਰ ਤੋਂ ਬਾਅਦ ਕੁਝ ਵੀ ਨਜ਼ਰ ਜਿਹੜਾ ਉਹ ਨਹੀਂ ਆ ਰਿਹਾ। ਤੇ ਆਉਣ ਵਾਲੇ ਦਿਨਾਂ ਦੀ ਗੱਲ ਕਰੀਏ ਤਾਂ ਮੌਸਮ ਇਸ ਤਰ੍ਹਾਂ ਹੀ ਰਹੇਗਾ, ਧੁੰਦ ਜਿਹੜੀ ਆ ਹੋਰ ਵਧੀ ਹੋਈ ਨਜ਼ਰ ਆਏਗੀ ਤੇ ਠੰਡ ਵੀ ਜਿਹੜੀ ਆ ਹੋਰ ਵਧੀ ਹੋਈ ਨਜ਼ਰ ਆਏਗੀ। ਜੀ ਜਸਮੀਤ।
ਠੀਕ ਹੈ ਭਰਤ, ਤੁਸੀਂ ਸਾਡੇ ਨਾਲ ਬਣੇ ਰਹੋ। ਸਾਡੇ ਨਾਲ ਕੁਝ ਹੋਰ ਸਹਿਯੋਗੀ ਵੀ ਜੁੜੇ ਹੋਏ ਨੇ। ਮਨੋਜ ਜੋਸ਼ੀ ਜੀ ਸਾਡੇ ਨਾਲ ਮੋਹਾਲੀ ਤੋਂ ਨੇ, ਕਮਲ ਖਨੌਰੀ ਬਾਰਡਰ ਤੋਂ ਜੁੜ ਚੁੱਕੇ ਨੇ ਤੇ ਫਿਰੋਜ਼ਪੁਰ ਤੋਂ ਰਜੇਸ਼ ਕਟਾਰੀਆ ਜੀ ਸਾਡੇ ਨਾਲ ਜੁੜੇ ਹੋਏ ਨੇ। ਤਾਂ ਪਹਿਲਾਂ ਇਸ ਤੋਂ ਮੋਹਾਲੀ ਦਾ ਹਾਲ ਜਾਣ ਲੈਂਦੇ ਹਾਂ ਜੋਸ਼ੀ ਜੀ ਤੋਂ। ਜੋਸ਼ੀ ਜੀ, ਮੋਹਾਲੀ ਦੇ ਵਿੱਚ ਇਸ ਵਕਤ ਕੀ ਕੁਝ ਤਸਵੀਰਾਂ ਨੇ, ਮੌਸਮ ਕਿਸ ਤਰ੍ਹਾਂ ਦਾ ਹੈ?
ਬਿਲਕੁਲ ਜਸਮੀਤ, ਆਪਾਂ ਟਰਾਈ ਸਿਟੀ ਦੀ ਗੱਲ ਕਰੀਏ, ਮੋਹਾਲੀ, ਚੰਡੀਗੜ੍ਹ, ਪੰਚਕੂਲਾ ਦੇ ਵਿੱਚ ਜਿਹੜੀ ਹੈਗੀ ਹੈ ਧੁੰਦ ਅੱਜ ਪਹਿਲੀ ਵਾਰੀ ਮਿਲ ਕੇ ਕਹੀਏ ਧੁੰਦ ਦਿਨ ਦੇ ਵਿੱਚ ਬਹੁਤ ਜ਼ਿਆਦਾ ਧੁੰਦ ਪਈ ਹੈਗੀ ਹੈ। ਵਿਜ਼ੀਬਿਲਟੀ ਜਿੱਦਾਂ ਕਿ ਦੱਸ ਰਹੇ ਨੇ ਆਪਣੇ ਸਹਿਯੋਗੀ ਬਹੁਤ ਜ਼ਿਆਦਾ ਘੱਟ ਹੈਗੀ ਹੈ ਤੇ ਇਹਦੇ ਨਾਲ ਨਾਲ ਟ੍ਰੈਫਿਕ ਹੈਗਾ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ ਕਿ ਤੁਸੀਂ ਜਦੋਂ ਗੱਡੀ ਚਲਾਉਣੀ ਹੈ ਪਾਰਕਿੰਗ ਲਾਈਟ ਜਲਾ ਕੇ ਚਲਾਉਣੀ ਹੈਗੀ ਹੈ ਤੇ ਉਸ ਤੋਂ ਉਸ ਦੇ ਨਾਲ ਨਾਲ ਜੋ ਗੱਡੀ ਤੇਜ਼ ਨਹੀਂ ਚਲਾਉਣੀ, ਰਫ਼ਤਾਰ ਘੱਟ ਰੱਖਣੀ ਹੈਗੀ ਹੈ। ਔਰ ਜਿੰਨੇ ਵੀ ਤੁਸੀਂ ਜਿਹੜੇ ਲੋਕ ਨੇ ਹਾਈਵੇ ਤੇ ਚੱਲਣ ਵਾਲੇ ਉਹਨਾਂ ਨੂੰ ਆਪਣੀ ਲੇਨ ਚੱਲਣ ਵਾਸਤੇ ਜਿਹੜੀ ਹੈਗੀ ਐਡਵਾਈਜ਼ਰੀ ਪਹਿਲਾਂ ਜਾਰੀ ਕਰ ਦਿੱਤੀ ਹੈ, ਕਿਉਂਕਿ ਜਿਹੜਾ ਹੈਗਾ ਇੱਕ ਜਨਵਰੀ ਤੋਂ ਹਮੇਸ਼ਾ ਜਿਹੜੀ ਪੁਲਿਸ ਸੀਗੀ ਉਹ ਜਿਹੜੀ ਹੈਗੀ ਰੋਡ ਸੇਫਟੀ ਵੀਕ ਮਨਾਉਂਦੀ ਸੀ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਇਹ ਦਿਨ ਉਹ ਹੁੰਦੇ ਨੇ ਜਦੋਂ ਤਕਰੀਬਨ ਦਸ ਤਰੀਕ ਤੱਕ ਜਿਹੜੀ ਹੈਗੀ ਧੁੰਦ ਪੂਰੀ ਜਿਹੜੀ ਹੈਗੀ ਹੈ ਪੈਂਦੀ ਹੈ। ਤੇ ਧੁੰਦ ਦਾ ਜਿਹੜਾ ਅੱਜ ਸ਼ੁਰੂ ਹੋਇਆ ਤੁਹਾਨੂੰ ਦਿਖਾਵਾਂਗੇ, ਮੈਂ ਆਪਣੇ ਕੈਮਰਾਮੈਨ ਅਸ਼ਵਿਨ ਨੂੰ ਕਹਾਂਗਾ ਤੁਹਾਨੂੰ ਦਿਖਾਵਾਂਗੇ ਕਿ ਧੁੰਦ ਕਿੰਨੀ ਜ਼ਿਆਦਾ ਹੈਗੀ ਹੈ ਤੇ ਰੋਡ ਜਿਹੜੀਆਂ ਚੰਡੀਗੜ੍ਹ ਨੂੰ ਜਾਣ ਵਾਲੀ ਰੋਡ ਦਾ ਉਹਨਾਂ ਦੀ ਹਾਲਤ ਤੁਹਾਨੂੰ ਦਿਖਾਵਾਂਗੇ। ਗੱਡੀਆਂ ਲਾਈਟਾਂ ਜਗ ਰਹੀਆਂ ਨੇ, ਸਭ ਦੀਆਂ ਜਿਹੜੀਆਂ ਨੇ ਆਪਣੀਆਂ ਜਿਹੜੀਆਂ ਨੇ ਲਾਈਟਸ ਜਗਾਈਆਂ ਹੋਈਆਂ ਨੇ ਗੱਡੀਆਂ ਦੀ, ਗੱਡੀ ਲਾਈਟ ਜਗਾ ਕੇ ਹੀ ਜਾਣਾ ਪੈਂਦਾ। ਦੂਰ ਤੱਕ ਜਦੋਂ ਆਪਾਂ ਜਾਂਦੇ ਹਾਂ ਤਾਂ ਦਿਖਾਈ ਨਹੀਂ ਦਿੰਦਾ ਕੁਛ ਵੀ, ਕਿਉਂਕਿ ਇਸ ਨੂੰ ਲੈ ਕੇ ਜਿਹੜੇ ਡਾਕਟਰਸ ਆ ਪਹਿਲਾਂ ਐਡਵਾਈਜ਼ਰੀ ਜਾਰੀ ਕਰ ਚੁੱਕੇ ਆ, ਜਿਹੜੇ ਬੱਚੇ ਤੇ ਬੁੱਢੇ ਨੇ ਉਹ ਜਿਹੜੇ ਨੇ ਗਰਮ ਕਮਰਿਆਂ 'ਚ ਰਹਿਣ ਜਾਂ ਆਪਣੇ ਜਿਹੜੇ ਹੈ ਗਰਮ ਕੱਪੜੇ ਪਾ ਕੇ ਰਹਿਣ, ਬਾਹਰ ਨਾ ਘੁੰਮਣ। ਸਵੇਰੇ ਸ਼ਾਮ ਦਾ ਜਿਹੜਾ ਅਲਰਟ ਪਹਿਲਾਂ ਹੀ ਜਾਰੀ ਕੀਤਾ ਗਿਆ ਹੈਗਾ, ਕਿਉਂਕਿ ਠੰਡ ਜਿਉਂ ਜਿਉਂ ਹੁਣ ਮੌਸਮ ਹੈਗਾ ਇਸ ਦੇ ਨਾਲ ਵਧਣਾ ਹੈਗਾ। ਅੱਜ ਵੀ ਆਪਾਂ ਗੱਲ ਕਰੀਏ ਮੋਹਾਲੀ ਦਾ, ਇਸ ਟਾਈਮ ਦਸ ਡਿਗਰੀ ਸੈਲਸੀਅਸ ਜਿਹੜਾ ਟੈਂਪਰੇਚਰ ਹੈਗਾ ਇਸ ਟਾਈਮ ਜਿਹੜਾ ਹੈਗਾ ਉਹ ਦਿਖਾਇਆ ਜਾ ਰਿਹਾ ਹੈਗਾ। ਤੇ ਉਸ ਤੋਂ ਭਾਵ ਇਹ ਹੈਗਾ ਕਿ ਜਿਹੜੀ ਧੁੰਦ ਹੈ ਅੱਜ ਜਿਹੜੀ ਹੈਗੀ ਹੈ ਮੁਸ਼ਕਲ ਨਾਲ ਹੀ ਜਿਹੜੀ ਹੈ ਛਟੇਗੀ, ਪਰ ਬਾਰਾਂ ਵਜੇ ਤੱਕ ਦਾ ਅਨੁਮਾਨ ਹੁੰਦਾ ਕਿ ਬਾਰਾਂ ਵਜੇ ਜਿਹੜੇ ਹੈਗਾ ਉਹ ਧੁੰਦ ਛੱਡ ਸਕਦੀ, ਕਿਉਂਕਿ ਇੱਥੇ ਇੰਟਰਨੈਸ਼ਨਲ ਏਅਰਪੋਰਟ ਵੀ ਹੈਗਾ, ਉਸ ਏਰੀਏ 'ਚ ਵੀ ਧੁੰਦ ਬਹੁਤ ਹੈਗੀ ਹੈ। ਤੇ ਚੰਡੀਗੜ੍ਹ ਦਾ ਚੰਡੀਗੜ੍ਹ ਦੀ ਗੱਲ ਕਰੀਏ ਆਪਾਂ, ਚੰਡੀਗੜ੍ਹ 'ਚ ਧੁੰਦ ਹੈਗੀ ਹੈ ਪੂਰਾ, ਆਪਾਂ ਕਹੀਏ ਪੂਰਾ ਏਰੀਆ ਜਿਹੜਾ ਟਰਾਈ ਸਿਟੀ ਦਾ ਹੈਗਾ ਇਹ ਧੁੰਦ ਦੀ ਚਪੇਟ 'ਚ ਹੈਗੀ। ਤੇ ਹੁਣ ਥੋੜ੍ਹਾ ਜਿਹਾ ਮਤਲਬ ਕਿ ਫਰਕ ਪਿਆ, ਸਵੇਰੇ ਤਾਂ ਬਹੁਤ ਜ਼ਿਆਦਾ ਧੁੰਦ ਸੀ, ਰਾਤ ਨੂੰ ਗਿਆਰਾਂ ਵਜੇ ਗਿਆਰਾਂ ਵਜੇ ਤੋਂ ਹੀ ਧੁੰਦ ਪੈਣੀ ਜਿਹੜੀ ਹੈਗੀ ਉਹ ਸ਼ੁਰੂ ਹੋ ਗਈ ਸੀਗੀ ਤੇ ਦਿਨ ਚੜ੍ਹਦੇ ਚੜ੍ਹਦੇ ਇਹਦੀ ਜਿਹੜੀ ਆਪਾਂ ਕਹੀਏ ਵਿਜ਼ੀਬਿਲਟੀ ਆ ਉਹ ਹੋਰ ਜ਼ਿਆਦਾ ਜਿਹੜੀ ਘਟਦੀ ਗਈ ਹੈ ਕਿ ਤਾਂ ਸੂਰਜ ਚੜ੍ਹਦਾ ਸੀਗਾ ਤਾਂ ਸੂਰਜ ਚੜ੍ਹਨ ਤੋਂ ਬਾਅਦ ਥੋੜ੍ਹਾ ਜਿਹਾ ਫਰਕ ਪਿਆ ਸੀਗਾ, ਪਰ ਤੁਸੀਂ ਦੇਖ ਰਹੇ ਹੋ ਕਿ ਧੁੰਦ ਜਿਹੜੀ ਹੈਗੀ ਆ ਉਹਨੂੰ ਉਹ ਜਿਹੜੀ ਹੈਗੀ ਆ ਠੰਡ ਨੂੰ ਨਾਲ ਲੈ ਕੇ ਆਈ ਹੈ ਔਰ ਪਹਿਲੀ ਧੁੰਦ ਹੈਗੀ ਹੈ। ਤੇ ਆਉਣ ਵਾਲਾ ਜਿਹੜਾ ਇੱਕ ਹਫ਼ਤੇ ਦਾ ਪੂਰਾ ਜਿਹੜਾ ਦੱਸਿਆ ਜਾਂਦਾ ਟਾਈਮ ਕਿ ਉਹ 'ਚ ਵੀ ਧੁੰਦ ਪੂਰੀ ਤਰ੍ਹਾਂ ਇਸ ਤਰ੍ਹਾਂ ਹੀ ਦਿਖਾਈ ਦੇਵੇਗੀ। ਪਰ ਇਸ ਦੇ ਨਾਲ ਇੱਕ ਗੱਲ ਇਹ ਸਾਫ਼ ਹੈਗੀ ਹੈ ਕਿ ਜੋ ਗੱਡੀਆਂ ਚਲਾਉਣ ਵਾਲੇ ਵਾਹਨ ਨੇ, ਵਾਹਨ ਚਲਾਉਣ ਵਾਲੇ ਨੇ, ਕਿਉਂਕਿ ਸਾਰੀਆਂ ਗੱਡੀਆਂ ਆਉਂਦੀਆਂ ਨੇ, ਪੰਜਾਬ ਤੋਂ ਗੱਡੀਆਂ ਆਉਂਦੀਆਂ ਤੇ ਇਸ ਟਾਈਮ ਜਿਹੜਾ ਹੈਗਾ ਪੂਰਾ ਟ੍ਰੈਫਿਕ ਰਸ਼ ਚੰਡੀਗੜ੍ਹ ਦੇ ਜਿਹੜੀਆਂ ਸੜਕਾਂ ਦੇ ਉੱਪਰ ਹੋ ਜਾਂਦਾ ਹੈਗਾ ਨੌ ਤੋਂ ਲੈ ਕੇ ਦਸ ਵਜੇ ਤੱਕ ਦਾ। ਤੇ ਇਸ ਕਰਕੇ ਜਿਹੜੀ ਟ੍ਰੈਫਿਕ ਪੁਲਿਸ ਆ ਉਹਨਾਂ ਨੇ ਵੀ ਜਿਹੜੀ ਇਹ ਇਹੀ ਐਡਵਾਈਜ਼ਰੀ ਕੀਤੀ ਕਿ ਗੱਡੀ ਹੌਲੀ ਚਲਾਓ, ਇੰਡੀਕੇਟਰ ਜਿਹੜੇ ਨੇ ਆਪਣੇ ਪਾਰਕਿੰਗ ਲਾਈਟਸ ਨੇ ਉਹ ਜਲਾ ਕੇ ਚਲਾਓ, ਤਾਂ ਕਿ ਅਗਲੇ ਵਾਲੇ ਨੂੰ ਜਾਂ ਪਿਛਲੇ ਵਾਲੇ ਨੂੰ ਤੁਹਾਡੀ ਗੱਡੀ ਦਾ ਬਾਰੇ ਬਾਰੇ ਨਹੀਂ ਹੈਗਾ ਉਹ ਪਤਾ ਚੱਲ ਸਕੇ। ਪਰ ਆਪਾਂ ਕਹੀਏ ਕਿ ਪੂਰਾ ਸ਼ਹਿਰ ਦੀ ਗੱਲ ਕਰੀਏ, ਸ਼ਹਿਰੀ ਸ਼ਹਿਰੀ ਏਰੀਆ ਕਰੀਏ, ਜਿਹੜਾ ਖੇਤਾਂ ਵਾਲਾ ਏਰੀਆ ਹੈਗਾ ਜਦੋਂ ਆ ਜਾਂਦਾ ਉੱਥੇ ਹੋਰ ਜ਼ਿਆਦਾ ਜਿਹੜੀ ਧੁੰਦ ਹੈਗੀ ਹੈ ਉਹ ਜਸਮੀਤ ਦਿਖਾਈ ਦਿੰਦੀ ਹੈਗੀ ਹੈ। ਜੀ
ਹੂੰ ਠੀਕ ਹੈ ਜੋਸ਼ੀ ਜੀ, ਸਾਡੇ ਨਾਲ ਕਮਲ ਖਨੌਰੀ ਬਾਰਡਰ ਤੋਂ ਜੁੜੇ ਹੋਏ ਨੇ। ਖਨੌਰੀ ਬਾਰਡਰ ਤੇ ਕਿਸਾਨਾਂ ਦਾ ਮੋਰਚਾ ਜਾਰੀ ਹੈ, ਮੁੜ ਤੋਂ ਤੁਹਾਡੇ ਵੱਲ ਆਉਣੇ ਆ। ਤਾਂ ਕਮਲ, ਖਨੌਰੀ ਬਾਰਡਰ ਤੇ ਕਿਸਾਨ ਆਪਣਾ ਮੋਰਚਾ ਲਗਾ ਕੇ ਬੈਠੇ ਨੇ। ਅੱਜ ਠੰਡ ਕੜਾਕੇ ਦੀ ਪੈ ਰਹੀ ਹੈ, ਹੱਡ ਠਾਰ ਰਹੀ ਹੈ। ਕੀ ਕੁਝ ਤਸਵੀਰਾਂ ਖਨੌਰੀ ਬਾਰਡਰ ਤੋਂ ਨੇ? ਮੇਰੀ ਆਵਾਜ਼ ਮਿਲ ਪਾ ਰਹੀ ਹੈ ਕਮਲ?
ਸਹਿਯੋਗੀ ਕਮਲ ਤੱਕ ਸਾਡੀ ਆਵਾਜ਼ ਨਹੀਂ ਪਹੁੰਚ ਪਾ ਰਹੀ, ਅਸੀਂ ਕੋਸ਼ਿਸ਼ ਕਰ ਰਹੇ ਉਹਨਾਂ ਨਾਲ ਗੱਲਬਾਤ ਕਰਨ ਦੀ। ਇਸ ਤੋਂ ਪਹਿਲਾਂ ਹੁਣ ਰਜੇਸ਼ ਕਟਾਰੀਆ ਦਾ ਰੁਖ ਕਰ ਲੈਂਦੇ ਹਾਂ, ਫਿਰੋਜ਼ਪੁਰ ਦਾ ਸਰਹੱਦੀ ਇਲਾਕਾ ਫਿਰੋਜ਼ਪੁਰ। ਰਾਜੇਸ਼ ਜੀ, ਫਿਰੋਜ਼ਪੁਰ 'ਚ ਕਿਸ ਤਰ੍ਹਾਂ ਦੀਆਂ ਤਸਵੀਰਾਂ ਨੇ, ਕਿੰਨੀ ਕੁ ਧੁੰਦ ਹੈ, ਕਿਸ ਤਰ੍ਹਾਂ ਦੇ ਨਾਲ ਜਨਜੀਵਨ ਅਸਤ ਵਿਅਸਤ ਹੋ ਰਿਹਾ ਹੈ?
ਜੀ ਜੀ ਜਸਮੀਤ, ਜੇ ਗੱਲ ਕਰੀਏ ਫਿਰੋਜ਼ਪੁਰ, ਫਿਰੋਜ਼ਪੁਰ ਜਿਹੜਾ ਹੈ ਪਿਛਲੇ ਦੋ ਦਿਨ ਤੋਂ ਸੰਘਣੀ ਧੁੰਦ ਪੈ ਰਹੀ ਹੈ। ਜਿਹੜਾ ਰਾਤ ਦਾ ਟੈਂਪਰੇਚਰ ਹੈਗਾ ਤਿੰਨ ਤੋਂ ਚਾਰ ਡਿਗਰੀ ਚਲਾ ਗਿਆ। ਇਸ ਟਾਈਮ ਨੌ ਤੋਂ ਵੱਧ ਦਾ ਸਮਾਂ ਹੋ ਚੁੱਕਾ ਹੈ। ਇਸ ਟਾਈਮ ਜਿਹੜਾ ਟੈਂਪਰੇਚਰ ਹੈਗਾ ਛੇ ਡਿਗਰੀ ਟੈਂਪਰੇਚਰ ਜਿਹੜਾ ਦਿੱਤਾ ਜਾ ਰਿਹਾ। ਸ਼ੀਤ ਲਹਿਰ ਚੱਲ ਰਹੀ ਹੈ ਕਿਉਂਕਿ ਠੰਡ ਦੇ ਦਿਨ ਹੈਗੇ ਨੇ, ਬਹੁਤ ਜ਼ਿਆਦਾ ਧੁੰਦ ਹੈਗੀ। ਮੈਂ ਤਸਵੀਰਾਂ 'ਚ ਤੁਹਾਨੂੰ ਦਿਖਾਉਣਾ ਚਾਹੂੰਗਾ ਕਿ ਪੂਰੇ ਸ਼ਹਿਰ ਦੇ ਵਿੱਚ ਬਾਹਰ ਹਾਈਵੇ ਤੋਂ ਇਲਾਵਾ ਪੂਰੇ ਸ਼ਹਿਰ ਦੇ ਵਿੱਚ ਜਿਹੜੀ ਹੈ ਫੌਗ ਬਹੁਤ ਜ਼ਿਆਦਾ ਹੈਗੀ, ਧੁੰਦ ਜਿਹੜੀ ਵਿਜ਼ਿਬਿਲਟੀ ਹੈਗੀ ਉਹ ਦਸ ਮੀਟਰ ਤੋਂ ਵੀ ਜਿਹੜੀ ਹੈ ਘੱਟ ਦਿਖਾਈ ਦੇ ਰਹੀ ਹੈ। ਲੋਕ ਜਿਹੜੇ ਹੈ ਆਪਣੇ ਵਾਹਨਾਂ ਦੀਆਂ ਲਾਈਟਾਂ ਲਗਾ ਕੇ ਜਲਾ ਕੇ ਜਾ ਰਹੇ ਹਨ। ਹਾਲਾਂਕਿ ਟ੍ਰੈਫਿਕ ਪੁਲਿਸ ਜਿਹੜੇ ਹੈ ਲੋਕਾਂ ਨੂੰ ਜਾਗਰੂਕ ਵੀ ਕਰ ਰਹੀ ਹੈ ਔਰ ਕਹਿ ਲਗਾਤਾਰ ਕਹਿ ਵੀ ਰਹੀ ਹੈ ਕਿ ਹੈਡਲਾਈਟ ਜਿਹੜੀਆਂ ਔਨ ਕਰਕੇ ਚਲਾਓ। ਔਰ ਇਸ ਤੋਂ ਇਲਾਵਾ ਜਿਹੜੇ ਵਾਹਨਾਂ ਦੇ ਉੱਪਰ ਹੈਡਲਾਈਟ ਟੇਲ ਲਾਈਟ ਨਹੀਂ ਹੈਗੀਆਂ, ਜਿਹੜੇ ਰੇਹੜੇ ਹੈਗੇ ਆ, ਜਿਹੜੇ ਗੱਡੇ ਹੈਗੇ ਆ, ਉਹਨਾਂ ਦੇ ਉੱਤੇ ਜਿਹੜਾ ਟ੍ਰੈਫਿਕ ਪੁਲਿਸ ਵੱਲੋਂ ਜਿਹੜੇ ਹੈ ਰਿਫਲੈਕਟਰਸ ਲਗਾਏ ਜਾ ਰਹੇ ਹਨ ਤਾਂ ਕਿ ਕਿਸੇ ਵੀ ਦੁਰਘਟਨਾ ਤੋਂ ਬਚਿਆ ਜਾ ਸਕੇ। ਠੰਡ ਇੰਨੀ ਕੁ ਜ਼ਿਆਦਾ ਹੈਗੀ ਹੈ, ਹਾਲਾਂਕਿ ਪੰਜਾਬ ਸਰਕਾਰ ਨੇ ਸੱਤ ਤਰੀਕ ਤੱਕ ਸਕੂਲ ਬੰਦ ਕਰ ਦਿੱਤੇ ਸੀ, ਲੇਕਿਨ ਕੁਝ ਪ੍ਰਾਈਵੇਟ ਸਕੂਲ ਨੇ ਜਿਹੜੇ ਹੈ ਸਕੂਲ ਖੋਲ੍ਹ ਦਿੱਤੇ ਹੈ। ਖਾਸ ਕਰ ਛੋਟੇ ਬੱਚਿਆਂ ਨੂੰ ਜਿਹੜੀ ਹੈ ਬਹੁਤ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਜੋ ਸਕੂਲ ਜਿਹੜੇ ਹੈ ਪ੍ਰਾਈਵੇਟ ਸਕੂਲ ਨੇ, ਕੁਝ ਸਕੂਲਾਂ ਨੇ ਓਪਨ ਕਰ ਦਿੱਤੇ ਹੈ, ਵੱਡੀਆਂ ਕਲਾਸਿਸ ਨੇ ਜਿਹੜੀ ਹੈ ਸ਼ੁਰੂ ਖੋਲ੍ਹ ਦਿੱਤੇ ਹੈ ਤਾਂ ਕਿ ਉਹਨਾਂ ਦੀ ਪੜ੍ਹਾਈ ਦਾ ਨੁਕਸਾਨ ਨਾ ਹੋਵੇ। ਲੇਕਿਨ ਜਿਹੜੀ ਹੈ ਠੰਡ ਬਹੁਤ ਜ਼ਿਆਦਾ, ਕਿਉਂਕਿ ਸਵੇਰੇ ਜਦੋਂ ਅਸੀਂ ਆ ਰਹੇ ਸੀ ਤੇ ਬੱਚੇ ਬੱਸਾਂ ਦੇ ਵਿੱਚ ਬੈਠ ਕੇ ਜਾਣਾ ਸ਼ੁਰੂ ਕਰ ਦਿੱਤਾ ਸੀ, ਜਿਹੜੇ ਪ੍ਰਾਈਵੇਟ ਸਕੂਲਾਂ ਨੇ ਸਕੂਲ ਖੋਲ੍ਹ ਦਿੱਤੇ। ਹਾਲਾਂਕਿ ਪੰਜਾਬ ਸਰਕਾਰ ਦਾ ਆਦੇਸ਼ ਸੀਗਾ ਕਿ ਸੱਤ ਤੱਕ ਪੂਰੇ ਪੰਜਾਬ ਦੇ ਸਕੂਲ ਬੰਦ ਕੀਤੇ ਜਾਣ, ਲੇਕਿਨ ਕੁਝ ਪ੍ਰਾਈਵੇਟ ਸਕੂਲਾਂ ਨੇ ਜਿਹੜਾ ਹੈ ਉਹ ਸਕੂਲ ਜਿਹੜੇ ਆਪਣੇ ਓਪਨ ਕਰ ਦਿੱਤੇ ਹਨ। ਜਿਹੜੇ ਵੱਡੇ ਬੱਚੇ ਹੈਗੇ ਟੈਂਥ ਕਲਾਸ ਦੇ, ਇਲੈਵਨਥ ਟਵੈਲਥ ਦੇ, ਉਹਨਾਂ ਲਈ ਉਹਨਾਂ ਨੂੰ ਸਕੂਲ ਜਿਹੜਾ ਆਉਣਾ ਜ਼ਰੂਰੀ ਕਰ ਦਿੱਤਾ ਹੈ। ਠੰਡ ਇੰਨੀ ਕੁ ਹੈਗੀ ਹੈ ਕਿਉਂਕਿ ਕੰਮ ਕੁਝ ਨਹੀਂ ਹੋ ਰਿਹਾ। ਖਾਸ ਕਰਕੇ ਜਿਹੜੇ ਬਜ਼ੁਰਗ ਹੈਗੇ ਆ, ਬੱਚੇ ਹੈਗੇ ਆ, ਉਹਨਾਂ ਵਾਸਤੇ ਠੰਡ ਬਹੁਤ ਘਾਤਕ ਹੈਗੀ ਹੈ, ਕਿਉਂਕਿ ਠੰਡ ਜਿਹੜੀ ਹੈ ਸੁੱਕੀ ਪੈ ਰਹੀ ਹੈ, ਬਾਰਿਸ਼ ਦੇ ਅਜੇ ਆਸਾਰ ਨਹੀਂ ਹੈ। ਹਾਲਾਂਕਿ ਮੌਸਮ ਵਿਭਾਗ ਵੱਲੋਂ ਜਿਹੜਾ ਹੈ ਪੰਜ ਜਾਂ ਛੇ ਤਰੀਕ ਨੂੰ ਬਾਰਿਸ਼ ਦੇ ਵਿੱਚ ਪੰਜਾਬ ਦੇ ਵਿੱਚ ਜਿਹੜਾ ਹੈ ਬਾਰਿਸ਼ ਦਾ ਕੀਤਾ ਹੈ ਕਿ ਸ਼ਾਇਦ ਬਾਰਿਸ਼ ਹੋ ਸਕਦੀ ਹੈ। ਪਹਾੜਾਂ ਦੇ ਉੱਪਰ ਜਿਹੜੀ ਠੰਡੀ ਬਰਫ਼ਬਾਰੀ ਬਰਫ਼ ਪੈ ਰਹੀ ਹੈ, ਉਸ ਦੀ ਸ਼ੀਤ ਲਹਿਰ ਜਿਹੜੀ ਇੱਥੇ ਲੋਕਾਂ ਦੇ ਹੱਡਾਂ ਨੂੰ ਚੀਰ ਰਹੀ ਹੈ ਔਰ ਲੋਕਾਂ ਦਾ ਜਿਹੜਾ ਹੈ ਕੰਮਾਂ ਕਾਰਾਂ ਤੇ ਜਾਣਾ ਮੁਸ਼ਕਿਲ ਹੋ ਗਿਆ। ਸਵੇਰੇ ਸਵੇਰੇ ਵਿਜ਼ਿਬਿਲਟੀ ਜਿਹੜੀ ਦਸ ਮੀਟਰ ਹੈਗੀ, ਰਾਤ ਨੂੰ ਇਹ ਵਿਜ਼ਿਬਿਲਟੀ ਨਾਮ ਮਾਤਰ ਸੀ, ਸ਼ੂਨਿਆ ਸੀਗੀ। ਕੋਈ ਵੀ ਗੱਡੀ ਜਿਹੜੀ ਹੈ ਇਸ ਤੋਂ ਅੱਗੇ ਜਿਹੜੀ ਸੜਕ ਨਹੀਂ। ਹਾਈਵੇ ਦੇ ਉੱਪਰ ਜਿਹੜਾ ਹੈ ਕਾਫੀ ਲੋਕ ਪਰੇਸ਼ਾਨੀ ਨਾਲ ਚੱਲ ਰਹੇ। ਜੇ ਟ੍ਰੇਨਾਂ ਦੀ ਗੱਲ ਕਰੀਏ ਤੇ ਫਿਰੋਜ਼ਪੁਰ ਡਿਵੀਜ਼ਨ ਦੀਆਂ ਬਹੁਤ ਸਾਰੀ ਲੰਬੀ ਦੂਰੀ ਦੀਆਂ ਟ੍ਰੇਨਾਂ ਜਿਹੜੀਆਂ ਇਸ ਟਾਈਮ ਦੇਰੀ ਨਾਲ ਚੱਲ ਰਹੀਆਂ, ਅੱਠ ਅੱਠ ਤੋਂ ਦਸ ਦਸ ਘੰਟੇ ਦੀ ਦੇਰੀ ਨਾਲ ਚੱਲ ਰਹੀਆਂ। ਜਿਹੜੇ ਯਾਤਰੀਆਂ ਨੇ ਲੰਬੀ ਦੂਰੀ ਦੀ ਯਾਤਰਾ ਕਰਨੀ, ਉਹਨਾਂ ਲਈ ਵੀ ਜਿਹੜੀ ਹੈ ਇਹ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਰੇਲਵੇ ਦਾ, ਕਿਉਂਕਿ ਹਾਲਾਂਕਿ ਰੇਲਵੇ ਨੇ ਆਪਣੀ ਤਿਆਰੀ ਕੀਤੀ ਸੀਗੀ ਜਿਹੜੀ ਜਿੰਨੀ ਮਰਜ਼ੀ ਫੌਗ ਹੋਵੇ ਗੱਡੀ ਜਿਹੜੀ ਹੈ ਲੇਟ ਨਹੀਂ ਹੋਏਗੀ, ਲੇਕਿਨ ਜਿਹੜੀ ਹੈ ਟ੍ਰੇਨਾਂ ਨੂੰ ਸਿਗਨਲ ਜਦੋਂ ਨਜ਼ਰ ਨਹੀਂ ਆਉਂਦੇ। ਹਾਲਾਂਕਿ ਪਟੜੀਆਂ ਤੇ ਪਟੜੀਆਂ।
ਠੀਕ ਹੈ, ਠੀਕ ਹੈ ਰਜੇਸ਼ ਜੀ, ਮੁੜ ਤੋਂ ਤੁਹਾਡੇ ਦਾ ਤੁਹਾਡੇ ਵੱਲ ਆਉਂਦੇ ਹਾਂ। ਕਮਲ ਆਪਣੇ ਨਾਲ ਖਨੌਰੀ ਬਾਰਡਰ ਤੋਂ ਜੁੜੇ ਹੋਏ ਨੇ, ਕਮਲ ਦਾ ਰੁਖ ਕਰ ਲਈਏ। ਕਮਲ, ਖਨੌਰੀ ਬਾਰਡਰ ਤੇ ਇਸ ਵਕਤ ਕਿਸ ਤਰ੍ਹਾਂ ਦੀਆਂ ਤਸਵੀਰਾਂ ਨੇ, ਕਿੰਨੀ ਕੁ ਧੁੰਦ ਹੈ, ਕਿੰਨੀ ਕੁ ਠੰਡ ਇੱਥੇ ਹੈ?
ਬਿਲਕੁਲ ਜਿਸਮੀਤ, ਦੇਖੋ ਠੰਡ ਲਗਾਤਾਰ ਕਹਿ ਸਕਦੇ ਉੱਤਰੀ ਭਾਰਤ ਦੇ ਵਿੱਚ ਆਪਣਾ ਕਹਿਰ ਦਿਖਾਉਂਦੀ ਹੋਈ ਦਿਖਾਈ ਦੇ ਰਹੀ ਹੈ। ਲਗਾਤਾਰ ਜੋ ਉਹ ਤਾਪਮਾਨ ਹੈ ਉਸ ਦੇ ਵਿੱਚ ਗਿਰਾਵਟ ਆ ਰਹੀ ਹੈ। ਰਾਤ ਦਾ ਤਾਪਮਾਨ ਪੰਜ ਛੇ ਡਿਗਰੀ ਤੱਕ ਪਹੁੰਚ ਜਾਂਦਾ ਅਤੇ ਖਨੌਰੀ ਬਾਰਡਰ ਦੀਆਂ ਅਗਰ ਗੱਲ ਕੀਤੀ ਜਾਵੇ, ਇੱਥੇ ਜਿੱਥੇ ਤਾਪਮਾਨ ਲਗਾਤਾਰ ਕਹਿ ਸਕਦੇ ਘਟਦਾ ਜਾਂਦਾ, ਉੱਥੇ ਹੀ ਇਸ ਸਮੇਂ ਦੇ ਵਿੱਚ ਜਿਹੜੇ ਲੋਕੀ ਨੇ, ਕਿਸਾਨ ਨੇ ਖਾਸ ਤੌਰ ਤੇ, ਉਹ ਸੜਕਾਂ ਤੇ ਡਟੇ ਹੋਏ ਨੇ। ਪਰ ਜੇਕਰ ਠੰਡ ਦਾ ਜ਼ਿਕਰ ਕੀਤਾ ਜਾਵੇ, ਠੰਡ ਨੂੰ ਲੈ ਕੇ ਜਾਂ ਧੁੰਦ ਨੂੰ ਲੈ ਕੇ ਦੋ ਚੀਜ਼ਾਂ ਜਿਹੜੀਆਂ ਸਪਸ਼ਟ ਹੁੰਦੀਆਂ ਨੇ ਕਿ ਇੱਕ ਤਾਂ ਜਿੱਥੇ ਇਹ ਜਨਜੀਵਨ ਤੇ ਲਗਾਤਾਰ ਪ੍ਰਭਾਵ ਪਾਉਂਦੀ ਹੋਈ ਦਿਖਾਈ ਦੇ ਰਹੀ ਹੈ, ਜੋ ਆਵਾਜਾਈ ਹੈ, ਯਾਤਾਯਾਤ ਹੈ, ਕਿਉਂਕਿ ਸੰਘਣੀ ਧੁੰਦ ਹੋਣ ਕਰਕੇ ਲੋਕਾਂ ਨੂੰ ਗੱਡੀਆਂ ਚਲਾਉਣ ਦੇ ਵਿੱਚ ਦਿੱਕਤ ਪਰੇਸ਼ਾਨੀ ਆ ਰਹੀ ਹੈ, ਲੋਕਾਂ ਨੂੰ ਘਰੋਂ ਨਿਕਲਣ ਦੇ ਵਿੱਚ ਦਿੱਕਤ ਪਰੇਸ਼ਾਨੀ ਆ ਰਹੀ ਹੈ। ਪਰ ਦੂਸਰਾ ਇਸ ਦਾ ਪੱਖ ਦੇਖਿਆ ਜਾਵੇ, ਇਸ ਦਾ ਪੱਖ ਦਾ ਇੱਕ ਫਾਇਦਾ ਇਹ ਵੀ ਹੈ ਕਿ ਜੋ ਫਸਲਾਂ ਨੇ ਉਹ ਕਈ ਫਸਲਾਂ ਦੇ ਉੱਪਰ ਇਸ ਚੀਜ਼ ਦਾ ਫਾਇਦਾ ਵੀ ਹੈ, ਜੋ ਠੰਡ ਵੱਧਦੀ ਜਾ ਰਹੀ ਹੈ ਉਸ ਦਾ ਫਾਇਦਾ ਵੀ ਹੈ। ਤਸਵੀਰਾਂ ਤੁਹਾਨੂੰ ਇੱਕ ਵਾਰ ਦਿਖਾ ਦਿੰਦੇ ਆ ਇਹ ਕਿ ਹਾਲਾਂਕਿ ਇਹ ਵਿਜ਼ੀਬਿਲਟੀ ਬਹੁਤ ਜ਼ੀਰੋ ਹੈ, ਇੱਥੋਂ ਮੀਟਰ ਦੀ ਦੂਰੀ ਤੇ ਤੁਹਾਨੂੰ ਜੋ ਮੋਰਚਾ ਦਿਖਾ ਰਹੇ ਖਨੌਰੀ ਦਾ, ਉਹ ਤੁਹਾਨੂੰ ਪ੍ਰੋਪਰ ਤਰੀਕੇ ਦੇ ਨਾਲ ਦਿਖਾਈ ਨਹੀਂ ਦੇ ਰਿਹਾ ਹੋਵੇਗਾ। ਅਤੇ ਦੂਸਰੇ ਪਾਸੇ ਜੋ ਕਣਕਾਂ ਨੇ, ਕਣਕਾਂ ਦੇ ਵਿੱਚ ਜੋ ਕਣਕ ਕਿੰਨੀ ਕੁ ਜਿਹੜੀ ਠੰਡ ਹੈ ਕਿੰਨੀ ਕੁ ਲਾਹੇਵੰਦ ਹੈ, ਗੱਲਬਾਤ ਵੀ ਕਰਾਂਗੇ। ਸਾਡੇ ਨਾਲ ਕੁਝ ਕਿਸਾਨ ਵੀ ਮੌਜੂਦ ਨੇ। ਬਾਪੂ ਜੀ, ਕਿਸ ਤਰੀਕੇ ਦੇ ਨਾਲ ਦੇਖੀਏ ਜਿਹੜੀ ਧੁੰਦ ਲਗਾਤਾਰ ਵੱਧਦੀ ਜਾ ਰਹੀ ਹੈ, ਕਿੰਨਾ ਕੁ ਫਾਇਦਾ ਹੋ ਸਕਦਾ ਇਸ ਦਾ ਕਣਕਾਂ ਨੂੰ, ਫਸਲਾਂ ਨੂੰ?
ਇਹ ਤਾਂ ਜੀ ਕਣਕ ਨੂੰ ਤਾਂ ਬਹੁਤ ਫਾਇਦਾ ਹੈ, ਠੰਡ ਬਹੁਤ ਜ਼ਿਆਦਾ, ਪਰ ਅਸੀਂ ਕਿਸਾਨ ਜਿਹੜੇ ਬਹੁਤ ਮਜਬੂਰ ਹੈਗੇ, ਅਸੀਂ ਭੱਜਦੇ ਨਹੀਂ, ਮੋਦੀ ਜੀ ਨਾਲ ਮਰਜ਼ੀ ਜ਼ੋਰ ਲਾ ਲੇ, ਪਰ ਕਣਕ ਨੂੰ ਬਹੁਤ ਫਾਇਦਾ ਦਾ, ਇਹ ਜ਼ਰੂਰੀ ਹੈ।
ਬਾਕੀ ਬਾਕੀ ਫਸਲਾਂ ਦਾ ਗੱਲ ਕੀਤੀ ਜਾਵੇ, ਕਣਕ ਨੂੰ ਬਹੁਤ ਫਾਇਦਾ, ਬਾਕੀ ਹੋ ਗਏ ਉਹਨਾਂ ਨੂੰ ਫਾਇਦਾ ਹੈ।
ਹਾਂ, ਸਰੋਂ ਸਰੋਂ ਨੂੰ ਬਹੁਤ ਫਾਇਦਾ ਜੀ, ਸਾਰੀਆਂ ਫਸਲਾਂ ਨੂੰ ਫਾਇਦਾ ਬਹੁਤ ਹੈ, ਤੇ ਪਰ ਆ ਮਤਲਬ ਮਸ਼ੀਨਰੀ ਨੂੰ ਬਹੁਤ ਔਖਾ ਹੈਗਾ ਜਾਣਾ ਆਉਣਾ ਗਾ, ਲੋਕਾਂ ਨੂੰ ਬਹੁਤ ਔਖਾ ਹੈ, ਵੀਰਾਂ ਨੂੰ ਜਿਹੜੇ ਨੌਕਰੀ ਕਰਦੇ ਆ ਜਾਂ ਕਿਤੇ ਕਰਦੇ ਉਹ ਬਹੁਤ ਔਖਾ ਉਹਨਾਂ ਨੂੰ ਜੇ ਸਫ਼ਰ ਕਰਦਾ।
ਕਿਸਾਨਾਂ ਕਿਸਾਨਾਂ ਨੂੰ ਕਿੰਨੀ ਕੁ ਔਖ ਆ ਰਹੀ ਹੈ ਇੱਥੇ?
ਕਿਸਾਨਾਂ ਨੂੰ ਇਹ ਤਾਂ ਜੀ ਹੁਣ ਤੁਹਾਨੂੰ ਪਤਾ ਹੀ ਹੈ ਜੀ, ਕਹਿਣ ਦੀ ਲੋੜ ਹੀ ਨਹੀਂ, ਬਹੁਤ ਤੰਗੀ ਹੈ। ਚਲੋ ਮਜਬੂਰ ਆ ਮਹਾਰਾਜ ਸੱਚੇ ਪਾਤਸ਼ਾਹ, ਪਰ ਭੱਜਦੇ ਨਹੀਂ ਅਸੀਂ, ਭੱਜਦੇ ਨਹੀਂ।
ਜੇਕਰ ਕਣਕ ਦੀ ਗਰੋਥ ਤੇ ਅਸਰ ਪੈਂਦਾ ਠੰਡ ਦਾ ਜਾਂ ਕਿਵੇਂ ਕੱਦ ਤੇ ਅਸਰ ਪੈਂਦਾ?
ਪੈਂਦਾ ਜੀ, ਗਰੋਥ ਤੇ ਅਸਰ ਪੈਂਦਾ, ਬਹੁਤ ਵਧੀਆ ਚੀਜ਼ ਹੈ ਇਹ, ਮਹਾਰਾਜ ਦੀ ਕਿਰਪਾ, ਜਦੋਂ ਦੀ ਦੁਨੀਆ ਸਾਜੀ ਹੈ ਉਦੋਂ ਦੀ ਧੁੰਦ ਜ਼ਰੂਰੀ ਹੈ ਪੈਣੀ, ਬਹੁਤ ਜ਼ਰੂਰੀ ਹੈ ਇਹ।
ਤਾਂ ਬਿਲਕੁਲ ਦੇਖੋ, ਖਾਸ ਤੌਰ ਤੇ ਜਿਸਮੇ ਜਿਸ ਤਰੀਕੇ ਕਿਸਾਨਾਂ ਨੇ ਵੀ ਕਿਹਾ ਕਿ ਠੰਡ ਪੈਣੀ ਬਹੁਤ ਜ਼ਰੂਰੀ ਹੈ, ਕਿਉਂਕਿ ਇੱਕ ਤਾਂ ਜਿਹੜੀ ਇਹ ਕਣਕ ਹੈ, ਇਹ ਕਣਕ ਤੁਹਾਨੂੰ ਦਿਖਾ ਰਹੇ ਹਾਂ, ਇਸ ਦੀ ਗਰੋਥ ਬੜੇ ਆਸਾਨ ਤਰੀਕੇ ਦੇ ਨਾਲ ਹੋ ਜਾਂਦੀ ਹੈ ਜਦੋਂ ਉਹ ਠੰਡ ਪੈਣੀ ਸ਼ੁਰੂ ਹੁੰਦੀ ਆ। ਸਰੋਂ ਹੋਵੇ ਉਸ ਦੇ ਉੱਪਰ ਇਸ ਚੀਜ਼ ਦਾ ਬਹੁਤ ਫਾਇਦਾ ਹੋ ਜਾਂਦਾ। ਦੂਸਰਾ ਜੋ ਜਨਜੀਵਨ ਆ ਉਹ ਤਾਂ ਪ੍ਰਭਾਵਿਤ ਹੁੰਦਾ ਹੀ ਹੁੰਦਾ, ਜਿੱਥੇ ਕਹਿ ਸਕਦੇ ਆ ਕਈ ਚੀਜ਼ਾਂ ਹੁੰਦੀਆਂ ਜਿਨ੍ਹਾਂ ਦੇ ਨਕਾਰਾਤਮਕ ਪ੍ਰਭਾਵ ਪੈਂਦੇ ਆ, ਕਈ ਸਕਾਰਾਤਮਕ ਪ੍ਰਭਾਵ ਪੈਂਦੇ ਆ। ਹਰੇਕ ਚੀਜ਼ ਦੇ ਦੋ ਪਹਿਲੂ ਹੁੰਦੇ ਨੇ ਅਤੇ ਉਹਨਾਂ ਦੋ ਪਹਿਲੂਆਂ ਦੇ ਵਿੱਚ ਧੁੰਦ ਨੂੰ ਇੱਕ ਲਾਹੇਵੰਦ ਦੇ ਵਜੋਂ ਵੀ ਮੰਨਿਆ ਜਾ ਰਿਹਾ ਹੈ, ਇੱਕ ਕਿਤੇ ਨਾ ਕਿਤੇ ਚਿੰਤਾ ਵਜੋਂ ਵੀ ਮੰਨਿਆ ਜਾ ਰਿਹਾ ਕਿ ਜੋ ਲਗਾਤਾਰ ਧੁੰਦ ਵੱਧਦੀ ਜਾ ਰਹੀ ਹੈ ਉਸ ਦੇ ਨਾਲ ਲੋਕਾਂ ਨੂੰ ਬਹੁਤ ਸਾਰੀਆਂ ਦਿੱਕਤਾਂ ਆ ਰਹੀਆਂ ਨੇ, ਕਿਉਂਕਿ ਜੋ ਵਹੀਕਲ ਲੌਂਗ ਡਰਾਈਵ ਤੇ ਜਾਂਦੇ ਨੇ, ਲੰਬੀ ਲੰਬੇ ਸਫ਼ਰ ਤੈਅ ਕਰਨੇ ਹੁੰਦੇ ਨੇ ਜਿਨ੍ਹਾਂ ਨੇ, ਉਹਨਾਂ ਨੂੰ ਸਫ਼ਰ ਕਰਨ ਦੇ ਵਿੱਚ ਜੋ ਸਫ਼ਰ ਉਹਨਾਂ ਦਾ ਚਾਰ ਘੰਟੇ ਦਾ ਹੁੰਦਾ ਉਹ ਸਾਢੇ ਪੰਜ ਛੇ ਘੰਟੇ ਲੱਗ ਜਾਂਦੇ ਨੇ। ਹਾਲਾਂਕਿ ਪ੍ਰਸ਼ਾਸਨ ਵੱਲੋਂ ਜਿਸ ਤਰੀਕੇ ਹਦਾਇਤਾਂ ਵੀ ਜਾਰੀ ਕੀਤੀਆਂ ਗਈਆਂ ਨੇ, ਜੋ ਪਾਰਕਿੰਗ ਲਾਈਟ ਨੇ ਜਾਂ ਡਿੱਪਰ ਨੇ ਉਹ ਛੱਡ ਕੇ ਜਿਹੜਾ ਕਿ ਚੱਲਿਆ ਜਾਵੇ, ਜੇਕਰ ਇੱਕ ਕਾਫਲਿਆਂ ਦੇ ਰੂਪ ਦੇ ਵਿੱਚ ਲੋਕੀ ਚੱਲਦੇ ਨੇ ਤਾਂ ਉਹ ਡਿਸਟੈਂਸ ਜਿਹੜਾ ਕਹਿ ਸਕਦੇ ਆ ਇੱਕ ਮੀਟਰਾਂ ਦਾ ਜਿਹੜਾ ਡਿਸਟੈਂਸ ਆ ਉਹ ਬਹੁਤ ਜ਼ਰੂਰੀ ਹੈ, ਕਿਉਂਕਿ ਨਾ ਜਾਣੇ ਅਸੀਂ ਦੇਖਿਆ ਬਹੁਤ ਸਾਰੀਆਂ ਤਸਵੀਰਾਂ ਪਿਛਲੇ ਸਾਲ ਵੀ ਆਈਆਂ ਨੇ ਜਿਨ੍ਹਾਂ ਤਸਵੀਰਾਂ ਦੇ ਵਿੱਚ ਦੇਖੀਦਾ ਕਿ ਇੱਕ ਗੱਡੀ ਕੋਈ ਅੱਗੇ ਬ੍ਰੇਕ ਮਾਰਦੀ ਹੈ ਤਾਂ ਉਸੇ ਦੇ ਪਿੱਛੇ ਧੁੰਦ ਦੇ ਵਿੱਚ ਹੀ ਪੰਜ ਸੱਤ ਗੱਡੀਆਂ ਹੋਰ ਉਹਨਾਂ ਦੀਆਂ ਟੱਕਰ ਦਾ ਸ਼ਿਕਾਰ ਹੋ ਜਾਂਦੀਆਂ ਨੇ। ਤਾਂ ਇਸ ਕਰਕੇ ਪ੍ਰਸ਼ਾਸਨ ਵੱਲੋਂ ਜਿਹੜੀਆਂ ਲੋਕਾਂ ਨੂੰ ਹਦਾਇਤਾਂ ਜਾਰੀ ਕੀਤੀਆਂ ਜਾਂਦੀਆਂ ਨੇ ਕਿ ਇਸ ਸਮੇਂ ਧੁੰਦ ਜ਼ਿਆਦਾ ਹੋਣ ਕਰਕੇ ਜੋ ਉਹ ਵੱਧ ਤੋਂ ਵੱਧ ਜਿਹੜੀਆਂ ਹਦਾਇਤਾਂ ਨੇ ਉਹਨਾਂ ਦਾ ਪਾਲਣ ਕੀਤਾ ਜਾਵੇ। ਅਸੀਂ ਦੂਸਰੀ ਤਰਫ ਮੌਸਮ ਵਿਭਾਗ ਦੇ ਮੁਤਾਬਿਕ ਆਉਣ ਵਾਲੇ ਦਿਨਾਂ ਦੇ ਵਿੱਚ ਠੰਡ ਦਾ ਕਹਿਰ ਇਸੇ ਤਰੀਕੇ ਹੀ ਜਿਹੜਾ ਵਾਧਾ ਹੋਇਆ ਦਿਖਾਈ ਦੇਵੇਗਾ, ਪਰ ਜੇਕਰ ਇੱਕ ਸਮਾਂ ਸੀਮਾ ਤੋਂ ਜ਼ਿਆਦਾ ਠੰਡ ਵੱਧ ਜਾਵੇ ਤਾਂ ਉਸ ਦੇ ਕਿਤੇ ਨਾ ਕਿਤੇ ਕਹਿ ਸਕਦੇ ਹਰੇਕ ਪੱਖ ਤੋਂ ਨੁਕਸਾਨ ਹੁੰਦੇ ਨੇ। ਬਜ਼ੁਰਗ ਹੋਣ, ਬੱਚੇ ਹੋਣ, ਉਹਨਾਂ ਨੂੰ ਇਹ ਠੰਡ ਜਿਹੜੀ ਕਹਿ ਸਕਦੇ ਆ ਜ਼ਿਆਦਾ ਅਸਰ ਕਰ ਰਹੀ ਹੈ। ਜੇਕਰ ਜੋ ਹਵਾ ਚੱਲਦੀ ਹੋਵੇ ਇਸ ਠੰਡ ਦੇ ਵਿੱਚ ਤਾਂ ਉਸ ਹਵਾ ਦਾ ਹੋਰ ਵੀ ਜ਼ਿਆਦਾ ਜਿਹੜਾ ਕੀ ਪ੍ਰਭਾਵ ਪੈਂਦਾ ਇਸ ਕਰਕੇ। ਪਰ ਹਜੇ ਫਿਲਹਾਲ ਦੇ ਦਿਨਾਂ ਦੇ ਵਿੱਚ ਹਵਾ ਤਾਂ ਨਹੀਂ ਚੱਲ ਰਹੀ, ਕੁਝ ਦਿਨ ਪਹਿਲਾਂ ਮੀਂਹ ਪਿਆ ਪੰਜਾਬ ਦੇ ਵਿੱਚ, ਉਸ ਦੇ ਨਾਲ ਠੰਡ ਦਾ ਪੱਧਰ ਜਿਹੜਾ ਕਿ ਵਧਿਆ, ਕਈ ਥਾਵਾਂ ਤੇ ਗੜੇਮਾਰੀ ਵੀ ਹੋਈ, ਉਸ ਕਰਕੇ ਠੰਡ ਦਾ ਪੱਧਰ ਜਿਹੜਾ ਵਧਿਆ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਸ਼ੀਤ ਲਹਿਰ ਚੱਲੇਗੀ ਉਹ ਕਿਤੇ ਨਾ ਕਿਤੇ ਚਿੰਤਾਜਨਕ ਹੋ ਸਕਦੀ ਹੈ।
ਠੀਕ ਹੈ ਕਮਲ, ਤੁਸੀਂ ਬਣੇ ਰਹੋ ਸਾਡੇ ਨਾਲ। ਮਨੋਜ ਜੋਸ਼ੀ ਲਗਾਤਾਰ ਮੋਹਾਲੀ ਤੋਂ ਲਾਈਵ ਜੁੜੇ ਹੋਏ ਨੇ। ਜੋਸ਼ੀ ਜੀ, ਬਹੁਤ ਜ਼ਿਆਦਾ ਧੁੰਦ ਅੱਜ, ਸੰਘਣੀ ਧੁੰਦ, ਜਿਸ ਤਰ੍ਹਾਂ ਤੁਸੀਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਅੱਜ ਪਹਿਲੇ ਦਿਨ ਮੋਹਾਲੀ ਟਰਾਈ ਸਿਟੀ, ਪੰਚਕੂਲਾ, ਮੋਹਾਲੀ, ਚੰਡੀਗੜ੍ਹ ਦੇ ਵਿੱਚ ਧੁੰਦ ਨੇ ਜਿਹੜਾ ਆਪਣਾ ਅਸਰ ਵਿਖਾਇਆ, ਲੋਕ ਵਾਹਨਾਂ ਦੀਆਂ ਬੱਤੀਆਂ ਜਗਾ ਕੇ ਲੰਘ ਰਹੇ ਨੇ। ਜੇਕਰ ਆਵਾਜਾਈ ਦੀ ਗੱਲ ਕਰੀਏ, ਟ੍ਰੇਨਾਂ ਦੀ ਗੱਲ ਕਰੀਏ, ਤਾਂ ਕੀ ਟ੍ਰੇਨਾਂ ਦੇ ਵੀ ਕੁਝ ਰੂਟਸ ਨੇ ਜਿਹੜੇ ਪ੍ਰਭਾਵਿਤ ਹੋਏ ਨੇ?
ਆ ਬਿਲਕੁਲ ਜਿਸਮੇ ਦੇਖੋ, ਇਹ ਜਿਹੜਾ ਪੂਰਾ ਏਰੀਆ ਟਰਾਈ ਸਿਟੀ ਦਾ ਆਪਾਂ ਗੱਲ ਕਰਦੇ ਹਾਂ, ਉਹਦੇ ਵਿੱਚ ਅੰਬਾਲੇ ਤੋਂ ਆਪਾਂ ਗੱਲ ਕਰਦੇ ਹਾਂ। ਅੰਬਾਲੇ ਤੋਂ ਜਿਹੜੀ ਟ੍ਰੇਨਸ ਹੈ ਚੱਲਦੀਆਂ ਨੇ ਚੰਡੀਗੜ੍ਹ ਤੱਕ ਆਉਂਦੀਆਂ, ਚੰਡੀਗੜ੍ਹ ਤੋਂ ਕਈ ਥਾਂ ਤੇ ਜਾਂਦੀਆਂ ਨੇ। ਤੇ ਬਾਕੀ ਜਦੋਂ ਧੁੰਦ ਹੁੰਦੀ ਹੈ ਤਾਂ ਇਹਨਾਂ ਦਾ ਜਿਹੜਾ ਟਾਈਮ ਹੈ ਘੰਟੇ ਤੋਂ ਡੇਢ ਘੰਟੇ, ਦੋ ਘੰਟੇ ਦੀ ਜਿਹੜੀ ਦੇਰੀ ਦਾ ਟਾਈਮ ਹੈ ਉਹ ਜਿਹੜਾ ਹੈਗਾ ਉਹ ਹੋ ਜਾਂਦਾ। ਹਰ ਟ੍ਰੇਨ ਆਪਣੀ ਜਿਹੜੇ ਸਮੇਂ ਸਿਰ ਨਹੀਂ ਪਹੁੰਚ ਪਾ ਰਹੀ ਹੁੰਦੀ, ਕਿਉਂਕਿ ਰਸਤਾ ਜਿਹੜਾ ਹੈਗਾ ਪੂਰੀ ਧੁੰਦ। ਜਿੱਦਾਂ ਆਪਾਂ ਗੱਲ ਕਰਦੇ ਹਾਂ ਕਿ ਟਰੈਕ ਦੇ ਉੱਪਰ ਵੀ ਧੁੰਦ ਹੁੰਦੀ ਹੈ ਤਾਂ ਜਿਹੜਾ ਡਰਾਈਵਰ ਹੁੰਦਾ ਉਹਨੂੰ ਬੜੀ ਦੇਖ ਕੇ ਗੱਡੀ ਚਲਾਉਣੀ ਪੈਂਦੀ ਚਲਾਉਣੀ ਪੈਂਦੀ ਹੈ ਕਿ ਕੋਈ ਚੀਜ਼ ਨਾ ਹੋਵੇ, ਕੋਈ ਜਾਨਵਰ ਨਾ ਹੋਵੇ, ਕੋਈ ਬੰਦਾ ਨਾ ਹੋਵੇ, ਕਿ ਸਾਰੀਆਂ ਚੀਜ਼ਾਂ ਦੇਖਣੀਆਂ ਹੁੰਦੀਆਂ। ਤੇ ਇਸ ਤਰ੍ਹਾਂ ਜਿਹੜੇ ਆਪਾਂ ਗੱਲ ਕਰਦੇ ਹਾਂ ਏਅਰਪੋਰਟ ਦੀ ਗੱਲ ਕਰੀਏ, ਉੱਥੇ ਵੀ ਵਿਜ਼ੀਬਿਲਟੀ ਜਿਹੜੀ ਬਹੁਤ ਜ਼ਿਆਦਾ ਘੱਟ ਹੈਗੀ ਹੈ। ਕਈ ਵਾਰੀ ਜਿਹੜੇ ਜਹਾਜ਼ ਨੇ ਉਹ ਨਹੀਂ ਉਡਾਏ ਜਾਂਦੇ, ਕਈ ਵਾਰੀ ਬਾਹਰ ਤੋਂ ਆਉਣ ਵਾਲੇ ਜਿਹੜੇ ਨੇ ਉਹ ਨਹੀਂ ਆਉਂਦੇ ਹੈਗੇ। ਤੇ ਇਹ ਸਾਰੀਆਂ ਚੀਜ਼ਾਂ ਉਹਨਾਂ ਜਦੋਂ ਧੁੰਦ ਪੈਂਦੀ ਹੈ, ਧੁੰਦ ਦਾ ਅਸਰ ਜਿਹੜਾ ਹੈਗਾ ਜਿੰਨਾ ਕਿ ਸ਼ਹਿਰੀ ਏਰੀਆ ਦਿਖਦਾ ਉਸ ਤੋਂ ਡਬਲ ਜਿਹੜਾ ਅਸਰ ਹੁੰਦਾ ਉਹ ਜਿਹੜਾ ਖੇਤੀ ਵਾਲਾ ਏਰੀਆ ਆਪਾਂ ਕਹੀਏ ਖਾਲੀ ਏਰੀਆ ਹੁੰਦਾ ਉੱਥੇ ਜ਼ਿਆਦਾ ਜਾਂਦੇ ਜਾਂਦੇ ਘਣੀ ਹੋ ਜਾਂਦੀ ਹੈਗੀ ਹੈ। ਤੇ ਇਸੀ ਕਰਕੇ ਜਿਹੜੇ ਹੈਗੇ ਆ ਪੂਰੇ ਆਪਾਂ ਕਹੀਏ ਪ੍ਰਸ਼ਾਸਨ ਵੱਲੋਂ ਇਸ ਨੂੰ ਪੂਰੀ ਤਰ੍ਹਾਂ ਨਾਲ ਚੌਕਸੀ ਵਰਤੀ ਜਾ ਰਹੀ ਹੈ। ਜਿੱਦਾਂ ਕਿ ਸਾਰੇ ਦੱਸਦੇ ਨੇ ਕਿ ਆਪਾਂ ਨੇ ਗੱਲ ਕਰੀਏ ਕਿ ਜਿਹੜੀ ਪਾਰਕਿੰਗ ਲਾਈਟ ਜਗਾ ਕੇ ਚਲਾਓ ਤੇ ਹੈੱਡ ਵਾਲੀ ਜਿਹੜੀ ਬੀਮ ਲਾਈਟ ਨਾ ਚਲਾਓ, ਜਿਹੜੀ ਡਾਊਨ ਲਾਈਟ ਚਲਾਓ, ਡਾਊਨ ਲਾਈਟ ਚਲਾ ਕੇ ਗੱਡੀ ਚਲਾਓ ਆਪਣੇ, ਤਾਂ ਕਿ ਤੁਹਾਨੂੰ ਪਤਾ ਲੱਗ ਜਾਵੇ ਅਗਰ ਕੋਈ ਪੈਦਲ ਵੀ ਜਾ ਰਿਹਾ ਹੈਗਾ ਤਾਂ ਉਹ ਬੰਦੇ ਨੂੰ ਪਤਾ ਲੱਗ ਜਾਵੇ ਗੱਡੀ ਆਉਣ ਵਾਲੀ ਹੈ। ਕਿਉਂਕਿ ਸਭ ਤੋਂ ਵੱਡੀ ਜਿਹੜੀ ਗੱਲ ਹੁੰਦੀ ਹੈ ਉਹ ਸਾਈਕਲ ਵਾਲਾ, ਪੈਦਲ ਵਾਲਾ ਹੁੰਦਾ ਤੇ ਜਿਹੜੇ ਰੇਹੜੀਆਂ ਵਾਲੇ ਹੁੰਦੇ ਆ ਉਹਨਾਂ ਵਾਸਤੇ ਵੀ ਜਿਹੜੀ ਪੁਲਿਸ ਹੈਗੀ ਆ ਉਹਨਾਂ ਨੇ ਜਿਹੜੇ ਰਿਫਲੈਕਟਰਸ ਉਹਨਾਂ ਦੀ ਗੱਡੀਆਂ ਰੇਹੜੀਆਂ ਦੇ ਪਿੱਛੇ ਲਗਾਉਂਦੇ ਆ ਤਾਂ ਕਿ ਦੂਰ ਤੋਂ ਦਿਖ ਜਾਵੇ। ਤਾਂ ਦਿਨ ਚੜ੍ਹੇ ਤੇ ਥੋੜ੍ਹਾ ਫਰਕ ਪੈ ਜਾਂਦਾ, ਪਰ ਰਾਤ ਦਾ ਜਦੋਂ ਮੌਸਮ ਹੁੰਦਾ ਤੇ ਵਿਜ਼ੀਬਿਲਟੀ ਬਹੁਤ ਜ਼ਿਆਦਾ ਘੱਟ ਹੁੰਦੀ ਹੈਗੀ। ਦਿਨ ਸੂਰਜ ਚੜ੍ਹਨ ਨਾਲ ਰੋਸ਼ਨੀ ਆਉਂਦੀ ਤਾਂ ਵੱਧ ਜਾਂਦੀ ਹੈਗੀ ਆ। ਪਰ ਜੋ ਜਿੱਦਾਂ ਦੀ ਕਮਲ ਵੀ ਦੱਸ ਰਹੇ ਨੇ ਕਿ ਇਹ ਜਿਹੜੀ ਬਾਰਿਸ਼ ਹੈਗੀ ਹੈ ਇਹ ਖੇਤੀ ਲਈ ਵੀ ਬਹੁਤ ਜ਼ਰੂਰੀ ਹੈ, ਕਣਕ ਲਈ ਬਹੁਤ ਜ਼ਰੂਰੀ ਹੈ, ਕਿਉਂਕਿ ਮੀਂਹ ਪੈ ਕੇ ਹਟਿਆ, ਮੀਂਹ ਤੋਂ ਬਾਅਦ ਇੱਕਦਮ ਧੁੰਦ ਪੈਂਦੀ ਹੈ ਤਾਂ ਜਿਹੜੀ ਕਣਕ ਹੁੰਦੀ ਹੈ ਉਹਦਾ ਜਿਹੜਾ ਤਣਾ ਹੈਗਾ ਉਹਨੂੰ ਉਹਨੂੰ ਫੈਲਣ ਦੇ ਵਿੱਚ, ਮਜ਼ਬੂਤ ਕਰਨ ਦੇ ਵਿੱਚ ਜਿਹੜਾ ਹੈਗਾ ਬਹੁਤ ਜ਼ਿਆਦਾ ਰੋਲ ਦਾ, ਜਿਹਨੂੰ ਟੇਲਰਿੰਗ ਬੋਲਦੇ ਆ।
ਜਦੋਂ ਟਿਲਰਿੰਗ ਕਣਕ ਦੇ ਜ- ਹੁੰਦੀ ਹੈਗੀ ਹੈ ਪੌਦੇ ਦੀ, ਤਾਂ ਉਹਦਾ ਝਾੜ ਵੀ ਅੱਗੇ ਅੱਗੇ ਵੱਧਦਾ, ਕਿਉਂਕਿ ਕਿਸਾਨ ਚਾਹੁੰਦਾ ਹੁੰਦਾ ਕਿ ਮੀਂਹ ਪੈਣ ਤੋਂ ਬਾਅਦ ਠੰਡ ਪੈਣੀ ਚਾਹੀਦੀ ਹੈ। ਤੇ ਉਹੀ ਮੌਸਮ ਹੈਗਾ ਜਿਹੜਾ ਪੂਰਾ ਆਪਾਂ ਗੱਲ ਕਰੀਏ, ਪਹਿਲਾਂ ਬਾਰਿਸ਼ ਹੋਈ ਹੈ, ਫਿਰ ਉਸ ਤੋਂ ਬਾਅਦ ਗੜੇਮਾਰੀ ਹੋ ਜਾਂਦੀ, ਗੜੇਮਾਰੀ ਜਿਹੜੀ ਖਰਾਬ ਕਰਦੀ ਕਈ ਵਾਰੀ। ਪਰ ਸ਼- ਆਪਣੇ ਸਾਡੇ ਵਾਲੇ ਏਰੀਏ 'ਚ ਕਾਫੀ ਗੜੇਮਾਰੀ ਹੋਈ ਸੀਗੀ ਪਿਛਲੇ ਸ਼ੁੱਕਰਵਾਰ ਨੂੰ, ਤੇ ਉਸ ਤੋਂ ਬਾਅਦ ਠੰਡ ਦਾ ਪ੍ਰਕੋਪ ਇੱਕਦਮ ਵਧਿਆ ਤੇ ਧੁੰਦ ਜਿਹੜੀ ਆਈ ਹੈਗੀ। ਧੁੰਦ ਪੈਣਾ ਫਸਲਾਂ ਲਈ ਵਧੀਆ ਹੈਗਾ, ਪਰ ਲੋਕਾਂ ਲਈ, ਇਨਸਾਨਾਂ ਲਈ, ਬੱਚਿਆਂ ਲਈ, ਬੁੱਢਿਆਂ ਲਈ ਜਿਹੜਾ ਹੈਗਾ ਕਾਫੀ ਖਤਰਨਾਕ ਹੈ। ਬੱਚੇ ਬੁੱਢਿਆਂ ਨੂੰ ਪਹਿਲਾਂ ਹੀ ਕਹਿ ਦਿੱਤਾ ਗਿਆ ਸੀਗਾ ਵੀ ਜਦੋਂ ਮੌਸਮ ਆਉਂਦਾ, ਜੋ ਅਲਰਜੀ ਦਾ ਅਲਰਜੀ ਹੁੰਦੀ ਹੈਗੀ ਆ, ਅਲਰਜਨ ਆਪਾਂ ਕਹਿੰਦੇ ਆਉਂਦਾ ਸਰਦੀ ਨਾਲ, ਤਾਂ ਉਹਨਾਂ ਵਾਸਤੇ ਜਿਹੜੀ।
ਠੀਕ ਹੈ, ਠੀਕ ਹੈ ਜਸ਼ਨ ਜੀ, ਬਣੇ ਰਹੋ ਆਪਣੇ ਨਾਲ। ਭਰਤ ਵੀ ਜੁੜੇ ਹੋਏ ਨੇ ਅੰਮ੍ਰਿਤਸਰ ਤੋਂ, ਭਰਤ ਦਾ ਰੁਖ ਕਰ ਲੈਣੇ। ਤਾਂ ਭਰਤ, ਕੀ ਹਵਾਈ ਉਡਾਨਾਂ ਤੇ ਵੀ ਅਸਰ ਪਿਆ ਅਜਿਹੇ ਮੌਸਮ ਦਾ?
ਬਿਲਕੁਲ ਜਸਮੀਤ, ਤੁਹਾਨੂੰ ਪਹਿਲੇ ਦੱਸ ਦਈਏ ਕਿ ਅੰਮ੍ਰਿਤਸਰ ਇਹ ਦੇਰ ਰਾਤ ਗੱਲ ਕਰੀਏ ਦਸ ਵਜੇ ਤੋਂ ਬਾਅਦ, ਇਹ ਬੀਤੇ ਦਿਨ ਦੀ ਗੱਲ ਕਰੀਏ, ਰਾਤੀ ਦਸ ਵਜੇ ਤੋਂ ਬਾਅਦ ਵਿਜ਼ਿਬਿਲਟੀ ਜ਼ੀਰੋ ਸੀਗੀ, ਬਿਲਕੁਲ ਵਿਜ਼ਿਬਿਲਟੀ ਜ਼ੀਰੋ ਸੀ, ਕੁਝ ਵੀ ਨਜ਼ਰ ਨਹੀਂ ਆ ਰਿਹਾ ਸੀ। ਅੰਮ੍ਰਿਤਸਰ ਸਥਿਤ ਜਿਹੜਾ ਅੰਮ੍ਰਿਤਸਰ ਅੰਤਰਰਾਸ਼ਟਰੀ ਏਅਰਪੋਰਟ ਹੈ, ਸ਼੍ਰੀ ਗੁਰੂ ਰਾਮਦਾਸ ਏਅਰਪੋਰਟ, ਰਾਤੀ ਦਸ ਵਜੇ ਤੋਂ ਬਾਅਦ ਕੋਈ ਵੀ ਫਲਾਈਟ ਜਿਹੜੀ ਅੰਮ੍ਰਿਤਸਰ ਅੰਤਰਰਾਸ਼ਟਰੀ ਏਅਰਪੋਰਟ ਤੇ ਲੈਂਡ ਨਹੀਂ ਹੋਈ ਸੀਗੀ ਤੇ ਜਿਹੜੀ ਦੇਰ ਰਾਤ ਫਲਾਈਟਾਂ ਲੈਂਡ ਹੋਣੀਆਂ ਸੀਗੀ ਅੰਮ੍ਰਿਤਸਰ ਏਅਰਪੋਰਟ ਤੇ, ਉਹ ਦਿੱਲੀ ਡਿਵਰਟ ਕਰ ਦਿੱਤੀ ਗਈ ਸੀਗੀ। ਇੱਕ ਜਿਹੜੀ ਫਲਾਈਟ ਹੈ ਕੁਆਲਾਲੰਪੁਰ ਜਿਹੜੀ ਫਲਾਈਟ ਆਣੀ ਸੀਗੀ, ਅੰਮ੍ਰਿਤਸਰ ਪਹੁੰਚਣੀ ਸੀਗੀ, ਮਲੇਸ਼ੀਆ ਤੋਂ ਚੱਲ ਕੇ ਅੰਮ੍ਰਿਤਸਰ ਪਹੁੰਚਣੀ ਸੀਗੀ, ਉਸ ਨੂੰ।
ਠੀਕ ਹੈ, ਠੀਕ ਹੈ ਜੀ, ਠੀਕ ਹੈ।